ਹਰ ਤਰ੍ਹਾਂ ਦੀ ਵੈਰਾਈਟੀ ਪਈ ਹੈ, ਹਰ ਤਰ੍ਹਾਂ ਦੇ ਰੇਟ ਪਏ ਨੇ ਘੱਟੋ ਘੱਟ। ਠੀਕ ਹੈ, ਸ਼ਿਮਰ ਦਾ ਸੂਟ ਹੈ।
ਲਓ ਜੀ, ਸਿਮਰ ਦਾ। ਠੀਕ ਆ ਜੀ।
ਇਹ ਦੇਖੋ, ਸ਼ਿਮਰ ਦਾ ਸੂਟ ਹੈ ਭਾਜੀ, ਕੱਪੜਾ ਚੈੱਕ ਕਰੋ, ਨੈਟ ਸ਼ਿਮਰ ਦਾ ਕੱਪੜਾ ਹੈ।
ਹਾਂਜੀ।
ਬਾਜ਼ਾਰ ਵਿਕਦਾ ਸਾਢੇ ਸੱਤ ਸੌ, ਸਾਢੇ ਛੇ ਸੌ, ਲੇਕਿਨ ਆਪਾਂ ਇਹ ਚ ਕੁਆਂਟੀਟੀ ਦੇ ਦਾਂਗੇ ਮਾਲ ਤੁਹਾਨੂੰ, ਸਿਰਫ ਦੁਪੱਟਾ ਵੀ ਸ਼ਿਮਰ ਦਾ।
ਓਕੇ। ਹਾਂਜੀ
ਕੋਈ ਸੱਤ ਸੌ ਨਹੀਂ, ਕੋਈ ਛੇ ਸੌ ਨਹੀਂ ਭਾਜੀ, ਦੋ ਸੌ ਤੇ ਪੰਜਾਹ ਰੁਪਏ ਦੀ ਰੇਂਜ ਚ।
ਹਾਂਜੀ ਭਾਜੀ। ਲਓ ਜੀ, ਦੋ ਸੌ ਪੰਜਾਹ।
ਦੋ ਆ ਬਾਹਰੋਂ ਆਏ ਨੇ, ਦੇਖੋ ਲੱਖ ਲੱਖ ਰੁਪਏ ਦਾ ਕੱਪੜਾ ਹੋਲਸੇਲ ਚ ਲੈ ਕੇ ਜਾ ਰਹੇ ਆ।
ਹਾਂਜੀ ਹਾਂਜੀ।
ਤੁਹਾਨੂੰ ਅੱਧੇ ਰੇਟ 'ਚ ਕੱਪੜਾ ਮਿਲਣਾ, ਲੱਖ ਦਾ ਕੱਪੜਾ ਪੰਜਾਹ ਹਜ਼ਾਰ 'ਚ।
ਠੀਕ ਆ ਜੀ।
ਬਹੁਤ ਤਰ੍ਹਾਂ ਦੀ ਵੈਰਾਈਟੀ ਹੈ ਜੀ। ਹੈਲੋ, ਬਾਜ਼ਾਰ ਵਿਕਦਾ ਪੰਦਰਾਂ ਸੌ, ਹਜ਼ਾਰ ਵੇਚੀ ਜਾਂਦੇ ਆ, ਆਪਾਂ ਛੇ ਸੌ ਪੰਜਾਹ ਰੁਪਏ ਦੀ ਰੇਂਜ 'ਚ ਦੇ ਦੇਣਾ ਭਾਜੀ।
ਲਓ ਜੀ। ਹਾਂਜੀ।
ਪੂਰਾ ਵੈਲਵਟ ਦਾ ਸੂਟ, ਪੂਰਾ ਦੁਪੱਟਾ ਵੀ ਵੈਲਵਟ ਦਾ ਕੱਟਿਆ ਹੈ।
ਲਓ ਜੀ, ਛੇ ਸੌ, ਸਾਢੇ ਛੇ ਸੌ ਦਾ। ਠੀਕ।
ਲੇਕਿਨ ਰਾਣੀ ਵਾਲੇ ਸੂਟ ਭਾਜੀ, ਰਾਜਾ ਰਾਣੀ ਵਾਲੇ ਸੂਟ ਵੀ ਤੁਹਾਨੂੰ ਸਾਢੇ ਛੇ ਸੌ, ਛੇ ਸੌ ਪਚਾਨਵੇਂ ਤੋਂ ਸਟਾਰਟ ਕਰ ਦੇਣੇ ਆਪਾਂ, ਛੇ ਸੌ ਪਚਾਨਵੇਂ ਤੋਂ ਇੱਦਾਂ ਦੇ ਸੂਟ ਰਾਜਾ ਰਾਣੀ ਵਾਲੇ, ਜਿਹੜੇ ਬਾਜ਼ਾਰ ਪੰਦਰਾਂ ਪੰਦਰਾਂ ਸੌ ਵਿਕਦੇ ਆ ਨਾ, ਹਜ਼ਾਰ ਹਜ਼ਾਰ ਬਾਰਾਂ ਸੌ ਵੇਚੀ ਜਾਂਦੇ ਆ, ਇੱਦਾਂ ਦੇ ਸੂਟ ਆਪਾਂ ਛੇ ਸੌ ਪਚਾਨਵੇਂ ਰੁਪਏ ਤੋਂ ਸਟਾਰਟ ਕਰ ਦੇਣੇ ਭਾਜੀ।
ਲਓ ਜੀ, ਰਾਜਾ ਰਾਣੀ ਵਾਲੇ ਆ ਗਏ। ਠੀਕ ਆ ਜੀ, ਠੀਕ ਆ ਜੀ। ਹਾਂਜੀ ਹਾਂਜੀ।
ਰਾਜਾ ਰਾਣੀ ਵੀ ਇਹ ਦੇਖੋ, ਚੈੱਕ ਕਰਦੇ ਨੇ ਦਾਜਵਰੀ ਦੇ ਵੀ ਕੱਪੜੇ ਭਾਜੀ, ਹਜ਼ਾਰ ਰੁਪਏ ਤੋਂ ਭਾਜੀ ਦਾਜਵਰੀ ਦਾ ਕੱਪੜਾ ਵੀ ਸਟਾਰਟ ਹੋਇਆ ਨਾ।
ਲਓ ਜੀ। ਲਓ ਜੀ, ਹਜ਼ਾਰ ਰੁਪਏ ਤੋਂ ਸਟਾਰਟ ਦਾਜ ਵਰੀ ਦੇ।
ਜ਼ੂਮ ਕਰਕੇ ਦਿਖਾ ਦਿਓ, ਸਾਰਾ ਹੈਂਡ ਵਰਕ ਦੱਬ ਕੇ ਪੂਰਾ ਕੰਮ ਹੈ ਜੀ। ਇਹ ਇਹ ਸਾਰੇ ਫੈਂਸੀ ਬ੍ਰਾਈਡਲ ਆਰਟੀਕਲ ਨੇ, ਲਖਨਊ ਦੇ ਕੰਮ ਹੈ, ਟੋਟਲੀ ਲਖਨਊ ਦਾ ਹੈਂਡ ਵਰਕ, ਕਲਕੱਤੇ ਸਾਰੇ ਹੈਂਡ ਵਰਕ ਦੇ ਕੰਮ ਹੈ।
ਹਾਂਜੀ ਹਾਂਜੀ। ਠੀਕ ਆ ਜੀ।
ਪਿਓਰ ਦੇ ਸੂਟ ਹੈ ਭਾਜੀ, ਚੈੱਕ ਕਰਿਓ, ਅੱਡੇ ਦੇ ਕੰਮ।
ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ। ਅੱਜ ਤੁਹਾਨੂੰ ਸ਼ਹਿਰ ਲੁਧਿਆਣੇ ਬਹੁਤ ਹੀ ਸਸਤੇ ਇੱਕ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਣਾ, ਜਿੱਥੋਂ ਤੁਸੀਂ ਸੂਟ ਬਹੁਤ ਹੀ ਘੱਟ ਰੇਟ ਤੇ ਲੈ ਸਕਦੇ ਹੋ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਪਹੁੰਚੇ ਹਾਂ ਲੁਧਿਆਣੇ ਸੱਚਿਦਾਨੰਦ ਸਿਲਕ ਸਟੋਰ ਹੋਲਸੇਲ, ਠੀਕ ਹੈ ਜੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਬਿਲਕੁਲ ਨੇੜੇ ਇਹਨਾਂ ਦੀ ਜਿਹੜੀ ਸ਼ਾਪ ਉਹ ਰਹਿ ਜਾਂਦੀ ਹੈ। ਇੱਧਰ ਗੁਰਦੁਆਰਾ ਸਾਹਿਬ ਨੇ ਸਾਹਮਣੇ, ਤੇ ਇੱਥੇ ਇਹਨਾਂ ਦੀ ਸ਼ਾਪ ਰਹਿ ਜਾਂਦੀ ਹੈ, ਫੀਲਡਗੰਜ ਮਾਰਕੀਟ, ਸ਼ਹਿਰ ਲੁਧਿਆਣਾ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਉਹ ਦਿਖਾਉਂਦੇ ਹਾਂ। ਹਲਾ ਜੀ, ਕੀ ਆਫਰ ਲਾਤੀਆਂ ਫਿਰ ਹੁਣ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਭਾਜੀ? ਹੁਣ ਨਵੇਂ ਸਾਲ ਦੀਆਂ ਵੱਡੀਆਂ ਆਫਰਾਂ ਲਾਤੀਆਂ, ਜਿਹੜੇ ਮੇਰੇ ਭੈਣ ਭਰਾਵਾਂ ਨੇ ਵੇਚਣ ਵਾਸਤੇ ਮਾਲ ਲੈਣਾ ਹੈ ਜਾਂ ਵਿਆਹ ਸ਼ਾਦੀ ਵਾਸਤੇ ਕੱਪੜਾ ਲੈਣਾ ਹੈ ਜਾਂ ਨਵਾਂ ਕੰਮ ਸ਼ੁਰੂ ਕਰਨਾ ਹੈ, ਅੱਧੋ ਅੱਧ ਰੇਟ 'ਚ ਕੱਪੜਾ ਕਰਤਾ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਚਾਹੇ ਸਰਦੀਆਂ ਦਾ ਕੱਪੜਾ ਲੈਣਾ ਹੈ, ਸਰਦੀਆਂ ਵਾਸਤੇ ਵੱਡੀਆਂ ਆਫਰਾਂ ਲਾਤੀਆਂ, ਤੇ ਵਿਆਹ ਸ਼ਾਦੀਆਂ ਵਾਸਤੇ ਵੀ ਬੜੀ ਵੱਡੀਆਂ ਆਫਰਾਂ ਲਾਤੀਆਂ, ਤੁਹਾਡਾ ਮਨ ਖੁਸ਼ ਹੋ ਜਾਊਗਾ।
ਓਕੇ। ਠੀਕ ਆ ਜੀ, ਠੀਕ ਆ ਜੀ,
ਤੇ ਬਾਜ਼ਾਰ 'ਚ ਬਣੂਗਾ ਪੰਜਾਹ ਹਜ਼ਾਰ ਦਾ ਕੱਪੜਾ, ਸੱਚੀਦਾਨੰਦ ਤੇ ਬਣੂਗਾ ਪੰਦਰਾਂ ਵੀਹ ਹਜ਼ਾਰ ਦਾ ਕੱਪੜਾ। ਰੇਟ ਸੁਣ ਕੇ ਹੋ ਜਾਓਗੇ ਹੈਰਾਨ।
ਠੀਕ ਆ ਜੀ। ਹਾਂਜੀ।
ਹੋਲਸੇਲ ਦਾ ਕੰਮ ਹੈ, ਜਿੰਨਾ ਮਰਜ਼ੀ ਮਾਲ ਲੈ ਜਾਓ।
ਲਓ ਜੀ।
ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਹਰ ਤਰ੍ਹਾਂ ਦੀ ਵੈਰਾਈਟੀ ਪਈ ਹੈ, ਹਰ ਤਰ੍ਹਾਂ ਦੇ ਰੇਟ ਪਏ ਨੇ ਘੱਟੋ ਘੱਟ। ਠੀਕ ਹੈ, ਸ਼ਿਮਰ ਦਾ ਸੂਟ ਹੈ।
ਲਓ ਜੀ, ਸਿਮਰ ਦਾ। ਠੀਕ ਆ ਜੀ।
ਇਹ ਦੇਖੋ, ਸ਼ਿਮਰ ਦਾ ਸੂਟ ਹੈ ਭਾਜੀ, ਕੱਪੜਾ ਚੈੱਕ ਕਰੋ, ਨੈਟ ਸ਼ਿਮਰ ਦਾ ਕੱਪੜਾ ਹੈ।
ਹਾਂਜੀ।
ਬਾਜ਼ਾਰ ਵਿਕਦਾ ਸਾਢੇ ਸੱਤ ਸੌ, ਸਾਢੇ ਛੇ ਸੌ, ਲੇਕਿਨ ਆਪਾਂ ਇਹ ਚ ਕੁਆਂਟੀਟੀ ਦੇ ਦਾਂਗੇ ਮਾਲ ਤੁਹਾਨੂੰ, ਸਿਰਫ ਦੁਪੱਟਾ ਵੀ ਸ਼ਿਮਰ ਦਾ।
ਓਕੇ। ਹਾਂਜੀ
ਕੋਈ ਸੱਤ ਸੌ ਨਹੀਂ, ਕੋਈ ਛੇ ਸੌ ਨਹੀਂ ਭਾਜੀ, ਦੋ ਸੌ ਤੇ ਪੰਜਾਹ ਰੁਪਏ ਦੀ ਰੇਂਜ ਚ।
ਹਾਂਜੀ ਭਾਜੀ। ਲਓ ਜੀ, ਦੋ ਸੌ ਪੰਜਾਹ।
ਦੋ ਸੌ ਪੰਜਾਹ ਰੁਪਏ ਚ ਭਾਜੀ ਡਿਜ਼ਾਈਨ ਚੈੱਕ ਕਰੋ, ਇੱਕ ਨਹੀਂ, ਦੋ ਨਹੀਂ, ਚਾਰ ਚਾਰ ਦੇ ਬੰਡਲ ਆਣਗੇ ਭਾਜੀ।
ਹਾਂਜੀ। ਠੀਕ ਆ ਜੀ।
ਇਹ ਦੇਖੋ, ਚਾਰ ਚਾਰ ਦੇ ਸੈੱਟ ਆਣਗੇ, ਬਾਜ਼ਾਰ 'ਚ ਮਿਲਨੇ ਆ ਇੱਕ ਸੂਟ ਅੱਸੀ ਦੇ ਦੇਣੇ, ਤਿੰਨ ਸੂਟ ਉਸ ਰੇਟ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ।
ਦੋ ਸੌ ਪੰਜਾਹ ਰੁਪਏ ਦੇ ਵਿੱਚ ਸ਼ਿਮਰ ਦਾ ਸੂਟ ਭਾਜੀ।
ਲਓ ਜੀ।
ਤੁਸੀਂ ਵੇਚਣ ਵਾਸਤੇ ਲੈਣਾ, ਦਾਜਵਾਰੀ ਵਾਸਤੇ, ਦੇਣ ਲੈਣ ਵਾਸਤੇ ਕੱਪੜੇ ਲੈਣੇ ਆ, ਬਹੁਤ ਹੀ ਉਹੀ ਰੇਟ 'ਚ ਕੱਪੜਾ ਮਿਲਣਾ ਹੈ, ਭਾਵੇਂ ਜਿੰਨਾ ਮਰਜ਼ੀ ਕੱਪੜਾ ਲੈ।
ਹਾਂਜੀ।
ਇਹ ਰੋਮਨ ਦਾ ਕੱਪੜਾ ਭਾਜੀ, ਵੀਹ ਡਿਜ਼ਾਈਨ ਹੈ।
ਓਕੇ ਓਕੇ।
ਇਹ ਦੇਖੋ, ਕੁਆਂਟੀਟੀ ਚੈੱਕ ਕਰੋ ਭਾਜੀ, ਵੀਹ ਡਿਜ਼ਾਈਨ ਜੀ ਇਹਦੇ ਵਿੱਚ, ਪੂਰਾ ਗਲੇ ਦਾ ਕੰਮ ਹੈ, ਗਰਲਿਸ਼ ਆਈਟਮ ਹੈ, ਅੱਠ ਸੌ ਪੰਜਾਹ ਦਾ ਵਿਕਦਾ ਸੂਟ, ਚੁੰਨੀ ਕੱਢੀ ਨਾਲ।
ਲਓ ਜੀ। ਹਾਂਜੀ ਹਾਂਜੀ।
ਆਪਾਂ ਰੇਟ ਦੇ ਦੇਣਾ ਸਿਰਫ ਦੋ ਸੌ ਪੰਜਾਹ ਰੁਪਏ ਜੀ, ਢਾਈ ਸੌ ਰੁਪਏ।
ਲਓ ਜੀ, ਦੋ ਸੌ ਢਾਈ ਸੌ ਰੁਪਏ ਦਾ ਜੀ।
ਚਾਰ ਚਾਰ ਦੇ ਸੈੱਟ ਆਣਗੇ ਭਾਜੀ। ਇੱਕ ਡਿਜ਼ਾਈਨਿੰਗ ਚੈੱਕ ਕਰਾ ਦਿਓ।
ਠੀਕ ਹੈ ਜੀ, ਲਓ ਜੀ।
ਇਹ ਘੱਟੋ ਘੱਟ ਸਾਰੇ ਨਾਲ ਦੇ ਬੰਡਲ ਹੀ ਬੰਡਲ ਪਏ ਆ ਸਾਰੇ।
ਹਾਂਜੀ ਹਾਂਜੀ।
ਦੋ ਸੌ ਪੰਜਾਹ ਦੀ ਰੇਂਜ ਆ, ਅੱਠ ਅੱਠ ਸੌ ਵਾਲੇ ਸੂਟ ਸਿਰਫ ਦੋ ਸੌ ਪੰਜਾਹ ਰੁਪਏ ਦੀ ਰੇਂਜ।
ਠੀਕ ਹੈ ਜੀ।
ਉਸ ਤੋਂ ਬਾਅਦ ਨੈਕਸਟ ਆਈਟਮ ਦੇਖੋ, ਇਹ ਜੋਰਜਟ ਦਾ ਸੂਟ ਹੈ ਭਾਜੀ।
ਹਾਂਜੀ
ਇਹ ਦੇਣ ਲੈਣ ਨੂੰ ਵਿਕਦੇ ਨੇ, ਵਿਆਹ ਸ਼ਾਦੀਆਂ ਨੂੰ ਵਿਕਦੇ, ਹਜ਼ਾਰ ਹਜ਼ਾਰ ਰੁਪਏ ਦਾ ਸੂਟ, ਚੁੰਨੀ ਨਾਲ ਕੱਢੀ ਹੈ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ।
ਇਹ ਦੇਖੋ, ਜੋਰਜਟ ਦਾ ਸੂਟ ਹੈ, ਨਾਲ ਚੁੰਨੀ ਕੱਢੀ, ਬਾਜ਼ਾਰ ਵਿਕਦਾ ਪੰਦਰਾਂ ਸੌ, ਦੋ ਹਜ਼ਾਰ, ਆਪਾਂ ਦੇ ਦੇਣਾ ਸਿਰਫ ਉਹਦਾ ਰੇਟ ਤਿੰਨ ਸੌ ਦਸ ਰੁਪਏ।
ਓਕੇ। ਲਓ ਜੀ, ਤਿੰਨ ਸੌ ਦਸ ਰੁਪਏ।
ਜੋਰਜਟ ਦਾ ਸੂਟ ਤਿੰਨ ਸੌ ਦਸ ਰੁਪਏ ਦਾ ਭਾਜੀ, ਹੈਵੀ ਸੂਟ, ਅਸਤਰ ਦਾ ਕਪੜਾ ਨਾਲ।
ਠੀਕ ਆ। ਹਾਂਜੀ।
ਡਿਜ਼ਾਈਨਿੰਗ ਚੈੱਕ ਕਰੋ, ਵੀਹ ਡਿਜ਼ਾਈਨ ਹੈ ਭਾਜੀ। ਵੇਚਣ ਵਾਸਤੇ ਲੈਣਾ ਹੈ, ਪੰਦਰਾਂ ਵੀਹ ਹਜ਼ਾਰ ਤੋਂ ਕੱਪੜੇ ਦਾ ਕੰਮ ਸ਼ੁਰੂ ਕਰ ਸਕਦੇ ਹੋ, ਵੀਹ ਹਜ਼ਾਰ ਤੋਂ, ਤੇ ਦਸਾਂ ਦਿਨ ਚ ਪੈਸੇ ਭਾਜੀ ਡਬਲ ਹੋਣਗੇ, ਦਸਾਂ ਦਿਨ ਦੇ ਅੰਦਰ ਅੰਦਰ, ਜਿਹੜੇ ਰੇਟ ਤੇ ਤੁਹਾਨੂੰ ਕੱਪੜਾ ਦੇ ਦੇਣਾ ਆਪਾਂ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਫਟਾਫਟ ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ, ਜਿਹੜੇ ਮੇਰੇ ਭੈਣ ਭਰਾਵਾਂ ਨੇ ਜਾਂ ਵੇਚਣ ਵਾਸਤੇ ਮਾਲ ਲੈਣਾ, ਫਟਾਫਟ ਵਿਜ਼ਿਟ ਕਰੋ ਸਚਿਦਾਨੰਦ ਸਿਲਕ ਸਟੋਰ ਤੇ। ਬਹੁਤ ਸੋਹਣੇ ਸੋਹਣੇ ਰੇਟਾਂ 'ਚ ਕੱਪੜੇ ਆ ਗਏ ਜੀ।
ਲ ਠੀਕ ਹੈ ਜੀ।
ਅੱਠ ਸੌ ਵਾਲਾ ਸੂਟ ਭਾਜੀ ਕੋਟਨ ਦਾ ਦੋ ਸੌ ਪੰਜਾਹ ਰੁਪਏ 'ਚ, ਦੋ ਸੌ ਪੰਜਾਹ ਰੁਪਏ 'ਚ।
ਲਓ ਜੀ, ਇਹ ਵੀ ਢਾਈ ਸੌ ਰੁਪਏ ਦਾ।
ਇਹ ਦੇਖੋ ਜੀ,
ਹਾਂਜੀ।
ਇਹ ਦੇਖੋ ਜੀ, ਮਸਲੀਨ ਦਾ ਸੂਟ ਭਾਜੀ ਛੇ ਸੌ ਨੱਬੇ ਵਾਲਾ, ਚੈੱਕ ਕਰੋ, ਮਸਲੀਨ ਦਾ ਸੂਟ ਛੇ ਸੌ ਨੱਬੇ ਹੋਲਸੇਲ ਵਿਕਦਾ ਪਿਆ।
ਓਕੇ। ਹਾਂਜੀ ਹਾਂਜੀ।
ਪੰਜ ਮੀਟਰ ਸੂਟ, ਚੁੰਨੀ ਕੱਢੀ ਨਾਲ, ਆਪਾਂ ਦੇ ਦੇਣਾ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਜੀ, ਤਿੰਨ ਸੌ ਪੰਜਾਹ ਰੁਪਏ 'ਚ ਹੈਵੀ ਦੁਪੱਟੇ ਨਾਲ ਸੂਟ ਜੀ।
ਲਓ ਜੀ, ਸਾਢੇ ਤਿੰਨ ਸੌ ਦਾ। ਠੀਕ ਆ ਜੀ। ਇਸ ਤਰ੍ਹਾਂ ਕਿਉਂਕਿ ਕਲੈਕਸ਼ਨ ਬਹੁਤ ਆ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋਗੇ।
ਇਹ ਦੇਖੋ ਜੀ
ਹਾਂਜੀ
ਭਾਜੀ, ਸ਼ਿਮਰ ਦਾ ਸੂਟ ਭਾਜੀ, ਚੈੱਕ ਕਰੋ, ਗਲਾ ਕੱਢਿਆ ਹੋਇਆ ਪੂਰਾ ਹੈਵੀ ਦੁਪੱਟੇ ਦੇ ਨਾਲ, ਅੱਠ ਅੱਠ ਸੌ ਦਾ ਭਾਜੀ ਬਾਜ਼ਾਰ 'ਚ ਵਿਕਦਾ ਪਿਆ, ਆਪਾਂ ਰੇਟ ਦੇਣਾ ਤਿੰਨ ਸੌ ਪੰਜਾਹ ਰੁਪਏ ਦਾ, ਪੂਰਾ ਹੈਵੀ ਦੁਪੱਟੇ ਦੇ ਨਾਲ ਭਾਜੀ।
ਹਾਂਜੀ। ਠੀਕ ਆ ਜੀ। ਲਓ ਜੀ, ਇਹ ਵੀ ਸਾਢੇ ਤਿੰਨ ਸੌ ਦਾ। ਠੀਕ ਆ ਜੀ।
ਸੱਚੀਦਾਨੰਦ ਸਿਲਕ ਸਿਰਫ ਸਾਢੇ ਤਿੰਨ ਸੌ, ਅੱਠ ਸੌ ਦਾ ਸੂਟ ਵਿਕਦਾ ਸਿਰਫ ਤਿੰਨ ਸੌ ਪੰਜਾਹ ਰੁਪਏ ਭਾਜੀ ਰੇਟ ਹੈ।
ਲਓ ਜੀ, ਤਿੰਨ ਸੌ ਪੰਜਾਹ ਰੁਪਏ।
ਦੇਖੋ ਕੁਆਂਟੀਟੀ ਭਾਈ ਚੈੱਕ ਕਰੋ। ਇਸ ਤੋਂ ਇਲਾਵਾ ਮੋਟੇ ਸੂਟ ਵੀ ਮਿਲ ਜਾਣਗੇ। ਇਹ ਦੇਖੋ, ਇਹ ਦੇਖੋ ਭਾਜੀ, ਬਾਜ਼ਾਰ ਵਿਕਦਾ ਪੰਜ ਸੌ ਰੁਪਏ ਦਾ ਸੂਟ ਭਾਜੀ, ਪੰਜ ਸੌ ਰੁਪਏ ਦਾ ਸ਼ਾਲ ਸੂਟ, ਆਪਾਂ ਰੇਟ ਦੇ ਦੇਣਾ ਸਿਰਫ ਦੋ ਸੌ ਤੇ ਦਸ ਰੁਪਏ ਦਾ ਸੂਟ।
ਓਕੇ। ਹਾਂ ਹਾਂਜੀ। ਲਓ ਜੀ, ਦੋ ਸੌ ਦਸ ਰੁਪਏ।
ਪੰਜ ਮੀਟਰ ਪਿਓਰ ਪਸ਼ਮੀਨੇ ਦਾ ਸੂਟ, ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਦੂਰੋਂ ਦੂਰੋਂ ਭਾਜੀ ਇਹ ਕੱਪੜਾ ਲੈ ਕੇ ਜਾ ਰਹੇ, ਚਾਰ ਚਾਰ ਸੌ ਬਾਜ਼ਾਰੋਂ ਲੈ ਕੇ ਜਾ ਰਹੇ ਆ, ਆਪਾਂ ਰੇਟ ਦੇਣਾ ਦੋ ਸੌ ਦਸ ਰੁਪਏ।
ਠੀਕ ਆ ਜੀ। ਓਕੇ। ਲਓ ਜੀ, ਦੋ ਸੌ ਦਸ ਰੁਪਏ।
ਇਹ ਦੇਖੋ ਭਾਜੀ, ਇਹ ਕੈਟਲੋਗ ਵਾਲੇ ਸੂਟ ਹੈ ਭਾਜੀ, ਕੈਟਲੋਗ ਵਾਲੇ ਅੱਠ ਅੱਠ ਸੌ, ਸਾਢੇ ਛੇ ਸੌ ਅੱਧਾ ਵਿਕਦੇ ਆ ਬਾਜ਼ਾਰ 'ਚ।
ਹਾਂਜੀ ਹਾਂਜੀ ਹਾਂਜੀ।
ਬਾਜ਼ਾਰ 'ਚ ਕਾਨੀ ਪ੍ਰਿੰਟ ਦੇ ਸੂਟ ਹੈ ਭਾਜੀ, ਸਿਰਫ ਰੇਟ ਚੱਕੋ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਜੀ।
ਹਾਂਜੀ ਹਾਂਜੀ। ਲਓ ਜੀ, ਤਿੰਨ ਸੌ ਪੰਜਾਹ ਰੁਪਏ।
ਡਿਜ਼ਾਈਨ ਦੇਖੋ, ਕੁਆਂਟੀਟੀ ਚੈੱਕ ਕਰੋ ਭਾਜੀ, ਕਿੰਨੇ ਡਿਜ਼ਾਈਨ ਹੈ, ਬਹੁਤ ਜ਼ਿਆਦਾ ਮਾਲ ਮਿਲ ਜਾਏਗਾ।
ਹਾਂਜੀ ਹਾਂਜੀ।
ਕਢਾਈਆਂ ਲੈਣੀਆਂ, ਵਿੰਟਰ ਸੀਜ਼ਨ ਦੀ ਆਈਟਮਾਂ ਲੈਣੀਆਂ, ਅੱਧੋ ਅੱਧਾ ਰੇਟ ਭਾਜੀ ਮਿਲ ਜਾਣਾ, ਫਟਾਫਟ ਵਿਜ਼ਿਟ ਕਰਨਾ ਹੈ।
ਹਾਂਜੀ ਹਾਂਜੀ।
ਦੇਖੋ ਵਿੰਟਰ ਦੀ ਬਹੁਤ ਵੈਰਾਈਟੀ ਆ ਗਈ ਹੋਈ ਹੈ।
ਓਕੇ ਜੀ।
ਇਹ ਦੇਖੋ ਪਿਓਰ ਪਸ਼ਮੀਨੇ ਦਾ ਭਾਈ ਸੂਟ ਹੈ ਡਿਜ਼ਾਈਨਰ, ਸੱਤ ਸੌ ਪਚਾਨਵੇਂ, ਅੱਠ ਸੌ ਪੰਜਾਹ ਰੁਪਏ ਬਾਜ਼ਾਰ 'ਚ ਵਿਕਦਾ, ਨਾਲ ਸ਼ਾਲ ਨਾਲ ਹੈ।
ਹਾਂਜੀ। ਓਕੇ।
ਇਹ ਦੇਖੋ ਜੀ, ਸ਼ਾਲ ਨਾਲ ਹੈ, ਪਿਓਰ ਪਸ਼ਮੀਨੇ ਦਾ ਸੂਟ। ਹੂੰ ਇਹ ਦੇਖੋ ਜੀ, ਚਾਰ ਕਲਰ ਆਣਗੇ ਇੱਦਾਂ ਦੇ, ਬਾਜ਼ਾਰ ਵਿਕਦਾ ਅੱਠ ਸੌ ਪੰਜਾਹ ਰੁਪਏ, ਆਪਾਂ ਰੇਟ ਦੇਣਾ ਸਿਰਫ ਇਹਦਾ ਚਾਰ ਸੌ ਪੰਜਾਹ ਰੁਪਏ ਜੀ।
ਹਾਂਜੀ। ਠੀਕ। ਲਓ ਜੀ, ਚਾਰ ਸੌ ਪੰਜਾਹ।
ਹਰ ਤਰ੍ਹਾਂ ਦੀ ਐਟਮਾਂ, ਵਿੰਟਰ ਲਵੋ ਚਾਹੇ ਪਾਰਟੀ ਵੇਅਰ ਲਵੋ, ਹਰ ਤਰ੍ਹਾਂ ਦੀ ਐਟਮਾਂ।
ਠੀਕ ਆ ਜੀ। ਓਕੇ।
ਇਹ ਦੇਖੋ ਜੀ, ਇਹ ਸੁਪਰ ਟੈਕਸ ਬ੍ਰਾਂਡ ਦੇ ਮਾਲ ਆ ਭਾਜੀ, ਪਿਓਰ ਗੋਲਡ ਦੇ, ਗੋਲਡ ਪ੍ਰਿੰਟ ਦਾ ਕੱਪੜਾ ਇਹ ਪਿਓਰ।
ਓਕੇ
ਇਹ ਸਾਰੇ ਮਾਈਨਸ ਡਿਗਰੀ ਵਾਲੇ ਕੱਪੜੇ ਭਾਜੀ, ਮਾਈਨਸ ਡਿਗਰੀ ਵਾਲੇ।
ਓਕੇ ਓਕੇ
ਭਾਵੇਂ ਤੁਸੀਂ ਜਿੱਥੇ ਮਰਜ਼ੀ ਕਸ਼ਮੀਰ ਪਾ ਲਓ ਭਾਵੇਂ ਕੱਪੜਾ ਸਰਦੀਆਂ ਦੇ ਵਿੱਚ।
ਠੀਕ ਆ ਜੀ।
ਇਹ ਸਰਦੀਆਂ ਵਾਲੇ ਕੱਪੜੇ ਨੇ ਪਿਓਰ ਮੋਟੇ।
ਲਓ ਜੀ।
ਇਹ ਦੇਖੋ ਜੀ, ਕਸਟਮਰ ਦਾ ਮਾਲ ਅੱਧਾ ਜਾ ਰਿਹਾ ਬਾਈ ਹੋਲਸੇਲ 'ਚ, ਚੈੱਕ ਕਰੋ।
ਹਾਂਜੀ। ਲਓ ਜੀ।
ਆ ਬਾਹਰੋਂ ਆਏ ਨੇ, ਦੇਖੋ ਲੱਖ ਲੱਖ ਰੁਪਏ ਦਾ ਕੱਪੜਾ ਹੋਲਸੇਲ 'ਚ ਲੈ ਕੇ ਜਾ ਰਹੇ ਆ।
ਹਾਂਜੀ ਹਾਂਜੀ।
ਤੁਹਾਨੂੰ ਅੱਧੇ ਰੇਟ 'ਚ ਕੱਪੜਾ ਮਿਲਣਾ, ਲੱਖ ਦਾ ਕੱਪੜਾ ਪੰਜਾਹ ਹਜ਼ਾਰ 'ਚ।
ਠੀਕ ਆ ਜੀ।
ਪੰਜ ਪੰਜ ਪਾਰਸਲ ਬਣ ਰਹੇ ਨੇ। ਇਹ ਦੇਖੋ, ਇਹ ਪਸ਼ਮੀਨੇ ਦਾ ਸੂਟ ਹੈ ਭਾਜੀ, ਗੋਲਡ ਪ੍ਰਿੰਟ ਦਾ, ਅੱਠ ਅੱਠ ਸੌ ਦਾ ਵਿਕਦਾ, ਚਾਰ ਸੌ ਪੰਜਾਹ ਰੁਪਏ ਦੀ ਰੇਂਜ 'ਚ।
ਹਾਂਜੀ। ਓਕੇ। ਲਓ ਜੀ, ਚਾਰ ਸੌ ਪੰਜਾਹ।
ਇਹ ਸਾਰੇ ਮਾਈਨਸ ਡਿਗਰੀ ਵਾਲੇ ਭਾਜੀ, ਜੰਮੂ ਹਿਮਾਚਲ ਕਾਨੀ ਪ੍ਰਿੰਟ ਵਾਲੇ ਸੂਟ ਨੇ ਸਾਰੇ, ਸਾਰੇ ਮਿਲ ਜਾਣੇ ਤੁਹਾਨੂੰ ਇੱਥੇ।
ਓਕੇ।
ਭਾਵੇਂ ਕਾਨੀ ਪ੍ਰਿੰਟ ਵਾਲੇ ਲੈਣੇ ਆ ਤੁਸੀਂ, ਸਾਰੇ ਮਿਲ ਜਾਣੇ ਤੁਹਾਨੂੰ।
ਹਾਂਜੀ। ਠੀਕ ਆ ਜੀ।
ਹੈਲੋ,
ਲਓ ਜੀ।
ਇਹ ਦੇਖੋ ਭਾਜੀ, ਹੈਂਡ ਵਰਕ ਦਾ ਸੂਟ ਸਾਰਾ ਭਾਜੀ, ਇਹ ਸਾਰੇ ਮਾਈਨਸ ਡਿਗਰੀ ਵਾਲੇ ਕੱਪੜੇ ਆ।
ਹਾਂਜੀ ਹਾਂਜੀ।
ਛੇ ਸੌ ਪਚਾਨਵੇਂ ਦਾ ਸੂਟ ਆ, ਪਿਓਰ ਗਰਮ ਸ਼ਾਲ ਲੱਗੀ ਨਾਲ।
ਓਕੇ।
ਆਪਾਂ ਰੇਟ ਦੇਣਾ ਤਿੰਨ ਸੌ ਪੰਜਾਹ ਰੁਪਏ ਜੀ।
ਲਓ ਜੀ, ਤਿੰਨ ਸੌ ਪੰਜਾਹ ਰੁਪਏ।
ਵੀਡੀਓ। ਅੱਛਾ, ਇੱਕ ਹੋਰ ਗੱਲ, ਮੇਰੇ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ ਭਾਜੀ, ਇਹ ਪਹਿਲੇ ਪਹਿਲੇ ਗਿਆਰਾਂ ਲੱਕੀ ਵਿਨਰ ਵਾਲਾ ਸੂਟ ਘਰ ਤੱਕ ਫ੍ਰੀ ਜਾਣਾ ਇਹ।
ਹਾਂਜੀ। ਲਓ ਜੀ, ਜਿਹੜਾ ਵੀਡੀਓ ਸ਼ੇਅਰ ਕਰੂਗਾ।
ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਲਾਈਕ ਕਰਨਗੇ, ਪਹਿਲੇ ਗਿਆਰਾਂ ਲੱਕੀ ਵਿਨਰ ਨੂੰ ਫ੍ਰੀ ਆਫ ਕਾਸਟ, ਕੋਰੀਅਰ ਦਾ ਖਰਚਾ ਵੀ ਨਹੀਂ ਪੈਣਾ ਹੈ, ਘਰ ਤੱਕ ਜਾਣਾ ਜੇ।
ਹਾਂਜੀ। ਠੀਕ ਠੀਕ ਆ ਜੀ।
ਤੇ ਸ਼ੇਅਰ ਕਰ ਦਿਓ ਵੀਡੀਓ ਨੂੰ।
ਠੀਕ ਆ ਜੀ।
ਹੈਲੋ ਜੀ, ਪਹਿਲੇ ਗਿਆਰਾਂ ਲੱਕੀ ਵਿਨਰ ਨੂੰ ਸ਼ੇਅਰ ਦਾ ਬਟਨ ਦੱਬੀ ਜਾਣਾ ਤੇ ਘਰ ਸੂਟ ਫ੍ਰੀ ਲਈ ਜਾਣੇ ਆ।
ਠੀਕ ਆ ਜੀ। ਠੀਕ ਆ ਜੀ।
ਅਗਲੀ ਵਾਰ ਅਸੀਂ ਵੀਡੀਓ 'ਚ ਨਾਮ ਵੀ ਕੱਢਾਂਗੇ।
ਲਓ ਜੀ।
ਲਓ ਜੀ, ਬਰਬਰੀ ਦਾ ਸੂਟ, ਬਰਬਰੀ ਦਾ ਸੂਟ ਪੂਰਾ ਹੈਵੀ,
ਹਾਂਜੀ। ਓਕੇ।
ਨਾਲ ਦੁਪੱਟਾ ਵੀ ਬਰਬਰੀ ਦਾ ਭਾਜੀ, ਚੈੱਕ ਕਰੋ।
ਹਾਂਜੀ ਹਾਂਜੀ।
ਬਾਜ਼ਾਰ ਵਿਕਦਾ ਬਾਰਾਂ ਸੌ ਪੰਦਰਾਂ ਸੌ ਬਰਬਰੀ ਦਾ ਸੂਟ, ਲੇਕਿਨ ਆਪਾਂ ਅੱਧ ਤੋਂ ਵੀ ਥੱਲੇ ਮੂਡ ਰੇਟ ਦੇ ਵਿੱਚ ਭਾਜੀ।
ਹਾਂਜੀ।
ਅੱਧਾ ਦੇ ਸੂਟ ਅਸੀਂ ਸਾਢੇ ਚਾਰ ਸੌ ਦੀ ਰੇਂਜ, ਬਰਬਰੀ ਦੇ ਸੂਟ ਸਾਢੇ ਚਾਰ ਸੌ ਸਟਾਰਟ ਜੀ।
ਠੀਕ ਆ ਜੀ। ਲਓ ਜੀ, ਸਾਢੇ ਚਾਰ ਸੌ। ਠੀਕ ਆ ਜੀ।
ਭਾਜੀ ਤੁਸੀਂ ਆਪ ਹੈਰਾਨ ਲਾ ਲਓ ਹੁਣ, ਜਿਹੜੀ ਆਪਾਂ ਲੁੱਟ ਖਸੁੱਟ ਸਭ ਖਤਮ ਕਰ ਦੇਣੀ ਆ।
ਹਾਂਜੀ ਹਾਂਜੀ। ਠੀਕ ਆ ਜੀ।
ਜਿਹੜਾ ਬਾਜ਼ਾਰ 'ਚ ਵਿਕਦਾ ਪਿਆ ਅੱਠ ਸੌ ਦਾ ਸੂਟ, ਹੋਲਸੇਲ 'ਚ ਆਪਾਂ ਸਾਢੇ ਚਾਰ ਸੌ ਦੇਣਾ ਜੀ, ਕਿਉਂਕਿ ਅਸੀਂ ਮਾਰਜਨ ਰੱਖੇ ਘੱਟ, ਚੀਜ਼ਾਂ ਦੇਣੀਆਂ।
ਹਾਂਜੀ ਹਾਂਜੀ। ਲਓ ਜੀ, ਸਾਢੇ ਚਾਰ ਸੌ।
ਇਹ ਦੇਖੋ ਭਾਜੀ, ਜੰਮੂ ਹਿਮਾਚਲ ਦੇ ਕਾਨੀ ਪ੍ਰਿੰਟ ਵਾਲੇ ਟੇਸਟ, ਪਿਓਰ ਮਾਈਨਸ ਦੇ ਭਾਜੀ, ਬ੍ਰਾਂਡਡ ਘਰਾਂ ਦੇ ਮਾਲ ਨੇ।
ਹਾਂਜੀ। ਓਕੇ।
ਇਹ ਦੇਖੋ ਡਿਜ਼ਾਈਨਰ ਆਰਟੀਕਲ, ਕੋਈ ਵੇਚਦਾ ਅੱਠ ਸੌ, ਕੋਈ ਵੇਚਦਾ ਨੌ ਸੌ।
ਹਾਂਜੀ। ਹਾਂਜੀ।
ਭਾਈ ਜਿੱਥੇ ਮਰਜ਼ੀ ਭਾਵੇਂ ਜੰਮੂ ਚਲ ਜਾਓ, ਕਸ਼ਮੀਰ ਚਲ ਜਾਓ, ਹਿਮਾਚਲ ਠੰਡ ਜਿੰਨੀ ਮਰਜ਼ੀ ਬਰਫ਼ 'ਚ ਚਲ ਜਾਓ, ਇੱਥੇ ਠੰਡ ਨਹੀਂ ਲੱਗਣੀ, ਨਾ ਬੋਰ ਆਣੀ ਹੈ।
ਹਾਂਜੀ। ਹਾਂਜੀ। ਠੀਕ ਹੈ। ਓਕੇ।
ਇਹ ਸਾਰੇ ਕਾਨੀ ਵਾਲੇ ਪਿਓਰ ਦੇਖੋ ਜੀ, ਵਰਕ ਵਾਲੇ ਵਧੀਆ ਵਾਲੇ ਡਿਜ਼ਾਈਨਰ ਸੂਟ ਨੇ। ਅੱਠ ਅੱਠ ਸੌ ਦਾ ਸੂਟ ਆਪਾਂ ਸਾਢੇ ਚਾਰ ਸੌ ਦੀ ਰੇਂਜ 'ਚ ਦੇ ਦੇਣੇ।
ਹਾਂਜੀ ਹਾਂਜੀ। ਲਓ ਜੀ, ਸਾਢੇ ਚਾਰ ਸੌ।
ਦੇਖੋ ਜੀ ਪੀਸ, ਇਹ ਦੇਖੋ ਜੀ ਪਫ ਵਰਕ ਦੇ ਕੰਮ ਭਾਜੀ, ਕੰਮ ਦੇਖੋ ਆਰੀ ਵਰਕ ਦੇ ਕੀਤੇ ਹੋਏ ਆ।
ਹਾਂਜੀ।
ਪੰਦਰਾਂ ਪੰਦਰਾਂ ਸੌ, ਬਾਰਾਂ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਵੇਚਦੇ ਆ।
ਹਾਂਜੀ।
ਜਿਨ੍ਹਾਂ ਨੇ ਮੇਰੇ ਭੈਣ ਭਰਾ ਕੱਪੜਾ ਮੋਟ ਗਰਮ ਵਿੰਟਰ ਵੈਰਾਈਟੀ ਵੀ ਪਾਣੀ ਹੈ, ਬਹੁਤ ਆਫਰਾਂ ਲਾਤੀਆਂ ਜੀ, ਨਵੇਂ ਸਾਲ ਦੇ ਦੀ ਵੱਡੀਆਂ ਆਫਰਾਂ ਲਾਤੀਆਂ ਸੀ।
ਓਕੇ ਓਕੇ। ਠੀਕ ਆ ਜੀ।
ਫਟਾਫਟ ਵਿਜ਼ਿਟ ਕਰਨਾ ਹੈ। ਇਹ ਅੱਠ ਅੱਠ ਸੌ ਵਾਲੇ ਸੂਟ ਆਪਾਂ ਪੰਜ ਸੌ ਪੰਜਾਹ ਰੁਪਏ ਦੀ ਰੇਂਜ 'ਚ ਦੇ ਦੇਣੇ ਭਾਜੀ, ਆਰੀ ਵਰਕ ਵਾਲੇ ਸੂਟ।
ਠੀਕ ਆ ਜੀ।
ਚਾਰ ਚਾਰ ਦੇ ਭਾਜੀ ਸੈੱਟ ਆਣਗੇ, ਐ ਨਹੀਂ ਸਿੰਗਲ ਸੂਟ ਹੈ। ਕੁਆਂਟੀਟੀ ਚੈੱਕ ਕਰੋ, ਚਾਰ ਚਾਰ ਦੇ ਸੈੱਟ ਆਣਗੇ ਆਪਣੇ ਕੋਲ।
ਹਾਂਜੀ ਹਾਂਜੀ।
ਇਹ ਦੇਖੋ, ਮੈਂ ਨਹੀਂ ਸਿੰਗਲ ਸੂਟ ਪਿਆ ਆਪਣੇ ਕੋਲ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ।
ਇਹ ਦੇਖੋ ਜੀ ਵੈਲਵਟ ਦੇ ਸੂਟ, ਚਾਹੇ ਤੁਸੀਂ ਵਿਆਹ ਸ਼ਾਦੀਆਂ ਤੇ ਕੱਪੜਾ ਲੈਣਾ, ਚਾਹੇ ਵੇਚਣ ਵਾਸਤੇ ਕੱਪੜਾ ਲੈਣਾ,
ਹਾਂਜੀ। ਓਕੇ। ਓਕੇ ਓਕੇ.
ਬਹੁਤ ਤਰ੍ਹਾਂ ਦੀ ਵੈਰਾਈਟੀ ਹੈ ਜੀ।
ਹੈਲੋ, ਬਾਜ਼ਾਰ ਵਿਕਦਾ ਪੰਦਰਾਂ ਸੌ, ਹਜ਼ਾਰ ਵੇਚੀ ਜਾਂਦੇ ਆ, ਆਪਾਂ ਛੇ ਸੌ ਪੰਜਾਹ ਰੁਪਏ ਦੀ ਰੇਂਜ 'ਚ ਦੇ ਦੇਣਾ ਭਾਜੀ।
ਲਓ ਜੀ। ਹਾਂਜੀ।
ਪੂਰਾ ਵੈਲਵਟ ਦਾ ਸੂਟ, ਪੂਰਾ ਦੁਪੱਟਾ ਵੀ ਵੈਲਵਟ ਦਾ ਕੱਟਿਆ ਹੈ, ਲੇਕਿਨ ਮਿਲਣਾ ਉਹਨਾਂ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ।
ਲਓ ਜੀ, ਛੇ ਸੌ, ਸਾਢੇ ਛੇ ਸੌ ਦਾ। ਠੀਕ ਆ ਜੀ। ਠੀਕ ਆ ਜੀ।
ਸ਼ੇਅਰ ਵਾਲਿਆਂ ਨੂੰ ਆਪਾਂ ਗਿਆਰਾਂ ਸੂਟ ਕੋਈ ਐਦਾਂ ਦੇ ਵਧੀਆ ਕੱਢੀ ਜਾਣੇ ਆ, ਫੇਰ ਹੀ ਫ੍ਰੀ ਆਫ ਕੋਸਟ ਕੱਢੀ ਜਾਣੇ, ਸ਼ੇਅਰ ਕਰੀ ਜਾਣੀ ਵੀਡੀਓ ਨੂੰ।
ਹਾਂਜੀ ਹਾਂਜੀ।
ਪਹਿਲੇ ਗਿਆਰਾਂ ਲੱਖ ਰੁਪਏ ਇਹਨਾਂ ਨੂੰ ਮਿਲਣੇ ਆ।
ਠੀਕ ਆ ਜੀ।
ਆ ਦੇਖੋ ਵੈਲਵਟ ਦੇ ਸੂਟ, ਪੰਦਰਾਂ ਪੰਦਰਾਂ ਸੌ ਵਾਲੇ ਸੂਟ। ਇਹ ਦੇਖੋ, ਐਦਾਂ ਦੇ ਰੇਟ ਮਿਲ ਜਾਣੇ ਤੁਹਾਨੂੰ ਛੇ ਸੌ ਪਚਾਨਵੇਂ, ਸਾਢੇ ਸੱਤ ਸੌ ਦੀ ਰੇਂਜ 'ਚ ਵੀ ਮਿਲ ਜਾਣੇ ਤੁਹਾਨੂੰ ਐਦਾਂ ਦੇ ਸੂਟ।
ਠੀਕ ਆ ਜੀ।
ਪਿਓਰ ਵੈਲਵਟ ਹੋਏਗੀ ਭਾਜੀ, ਇਹ ਓਰੀਜਨਲ ਵੈਲਵਟ।
Okay okay.
ਇਹ ਦੇਖੋ, ਵੈਲਵਟ 'ਚ ਵੀ ਬੜੇ ਸੋਹਣੇ ਸੋਹਣੇ ਡਿਜ਼ਾਈਨ ਆਏ ਆਪਣੇ ਕੋਲ।
ਹਾਂਜੀ ਹਾਂਜੀ।
ਪੰਦਰਾਂ ਪੰਦਰਾਂ ਸੂਟ ਸਾਢੇ ਛੇ ਸੌ, ਸਾਢੇ ਸੱਤ ਸੌ ਦੀ ਰੇਂਜ 'ਚ ਮਿਲ ਜਾਣੇ ਐਦਾਂ ਦੇ ਸੂਟ, ਪਿਓਰ ਵੈਲਵਟ ਭਾਜੀ।
ਲਓ ਜੀ।
ਜੀ ਹੁਣ ਐਦਾਂ ਦੇਖੋ ਭਾਜੀ, ਆਈਟਮਾਂ ਚੈੱਕ ਕਰੋ।
ਬਸ ਹਾਂਜੀ ਹਾਂਜੀ।
ਇਹ ਦੇਖੋ, ਹੁਣ ਇਹ ਦੇਖੋ, ਫੈਂਡੀ ਦਾ ਸੂਟ ਹੈ ਭਾਜੀ।
ਹਾਂਜੀ।
ਇਹ ਫੈਂਡੀ ਦਾ ਸੂਟ ਹੈ, ਇਹ ਖਾਲੀ ਅੱਠ ਸੌ ਮੀਟਰ ਦਾ ਕੱਪੜਾ ਹੀ ਲੱਗਿਆ।
ਓਕੇ।
ਜਿਹੜੇ ਮੇਰੇ ਭੈਣ ਦਾਜਵਰੀ ਦਾ ਕੱਪੜਾ ਵੀ ਲੈਣਾ ਨਾ ਭਾਜੀ, ਪੂਰੀ ਦਾਜਵਰੀ ਦਾ ਕੱਪੜਾ ਉੱਪਰ ਬਣਾ ਬਣ ਜਾਏਗਾ।
ਹਾਂਜੀ। ਲਓ ਵੀ, ਉੱਪਰ ਪਿਆ। ਠੀਕ ਆ ਜੀ।
ਜਿੰਨਾ ਮਰਜ਼ੀ ਮਾਲ ਲੈ ਲਓ।
ਓਕੇ।
ਬ੍ਰਾਈਡਲ ਸੂਟ ਲੈਣੇ ਆ, ਸਾਡੇ ਕੋਲ ਦੋ ਸੌ ਰੁਪਏ ਤੋਂ ਲੈ ਕੇ ਦਸ ਹਜ਼ਾਰ ਤੱਕ ਦਾ ਕੱਪੜਾ ਪਿਆ ਭਾਜੀ।
ਲਓ ਜੀ।
ਭਾਵੇਂ ਤੁਸੀਂ ਬ੍ਰਾਈਡਲ ਸੂਟ ਲੈਣੇ ਆ, ਦਸ ਹਜ਼ਾਰ ਦਾ ਕੱਪੜਾ ਸਾਡੇ ਕੋਲ ਪੰਜ ਹਜ਼ਾਰ ਤੋਂ ਮਿਲ ਜਾਣਾ। ਦਸ ਹਜ਼ਾਰ ਦਾ ਸੂਟ, ਪੰਜ ਹਜ਼ਾਰ ਦਾ ਸੂਟ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਦੇ ਵਿੱਚ ਵੱਧ ਤੋਂ ਵੱਧ, ਅੱਧੋ ਅੱਧਾ ਫਰਕ ਭਾਜੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਇਹ ਦੇਖੋ, ਫੈਂਡੀ ਦਾ ਸੂਟ ਭਾਜੀ, ਆਲ ਓਵਰ ਬਾਜ਼ਾਰ ਵਿਕਦਾ ਪੰਦਰਾਂ ਸੌ, ਸੋਲਾਂ ਸੌ।
ਹਾਂਜੀ ਹਾਂਜੀ।
ਕੱਪੜੇ ਨੂੰ ਚੈੱਕ ਕਰੋ ਭਾਜੀ, ਲੌਂਗ ਲੈਂਥ ਵਾਲੇ ਸੂਟ ਨੇ।
ਹਾਂਜੀ ਹਾਂਜੀ।
ਇਹ ਦੇਖੋ, ਦਿਖਾ ਦਿਓ, ਜ਼ੂਮ ਕਰਕੇ ਦਿਖਾਈਓ ਇਹ ਡਿਜ਼ਾਈਨ।
ਲਓ ਜੀ।
ਦੇਖੋ ਕਿ ਡਿਜ਼ਾਈਨ ਨਾ ਜ਼ੂਮ ਕਰਕੇ ਕੱਪੜੇ ਦੇ ਪਤਾ ਚੱਲਦੇ ਆ ਡਿਜ਼ਾਈਨਿੰਗ।
ਹਾਂਜੀ ਹਾਂਜੀ।
ਸਾਰਾ ਗਲਾ ਘੇਰਾ ਦਿਖਾ ਦਿਓ, ਨਾਲ ਦੁਪੱਟਾ ਚੈੱਕ ਕਰੋ, ਪੂਰਾ ਫੈਂਡੀ ਦਾ ਦੁਪੱਟਾ।
ਲਓ ਲਓ ਜੀ।
ਮਾਰ ਵਿਕਦਾ ਪੰਦਰਾਂ ਸੌ, ਆਪਾਂ ਰੇਟ ਦੇ ਦੇਣਾ ਸੀ ਇਹਦਾ ਛੇ ਸੌ ਪੰਜਾਹ ਰੁਪਏ ਦਾ ਭਾਜੀ।
ਠੀਕ ਆ ਜੀ। ਲਓ ਜੀ, ਛੇ ਸਾਢੇ ਛੇ ਸੌ ਦਾ।
ਇਹ ਦੇਖੋ ਡਿਜ਼ਾਈਨਰ ਆਰਟੀਕਲ ਭਾਜੀ, ਕੱਟ ਵਰਕ ਦੇ ਘੇਰੇ।
ਹਾਂਜੀ
ਮੈਂ ਕਹਿੰਦਾ ਐਂਡ ਕਰਾਈ ਭਾਜੀ ਆਈਟਮ ਨੇ। ਪੰਦਰਾਂ ਪੰਦਰਾਂ ਸੌ, ਹਜ਼ਾਰ ਹਜ਼ਾਰ ਦੇ ਵੇਚਦੇ ਆ ਕੱਪੜੇ।
ਹਾਂਜੀ ਹਾਂਜੀ।
ਜਿਹੜੇ ਮੇਰੇ ਭੈਣਾਂ ਦਾਜ ਵੀ ਦਾ ਕੱਪੜਾ ਵੀ ਲੈਣਾ, ਫਟਾਫਟ ਵਿਜ਼ਿਟ ਕਰ ਲਓ। ਵੇਚਣ ਵਾਸਤੇ ਲੈਣਾ ਦਿਨ ਐਦਾਂ ਦੇ ਸੂਟ ਅਸੀਂ ਅੱਠ ਅੱਠ ਸੌ ਦੇ ਸੂਟ ਸਿਰਫ ਰੇਟ ਦੇ ਦੇਣਾ ਇਹਦਾ ਸਿਰਫ ਸਾਢੇ ਪੰਜ ਸੌ ਰੁਪਏ।
ਲਓ ਜੀ, ਸਿਰਫ ਸਾਢੇ ਪੰਜ।
ਸਾਰੇ ਕੱਟ ਵਰਕ ਦੇ ਭਾਜੀ ਘੇਰੇ ਆ, ਜ਼ੂਮ ਕਰਕੇ ਜ਼ਰੂਰ ਦਿਖਾਈਓ ਡਿਜ਼ਾਈਨ।
ਠੀਕ ਆ ਜੀ।
ਡਿਜ਼ਾਈਨਿੰਗ ਤਾਂ ਹੀ ਮੇਰੇ ਭੈਣਾਂ ਭਰਾਵਾਂ ਨੂੰ ਪਤਾ ਲੱਗਣੀ ਹੈ।
ਓਕੇ।
ਇਹ ਦੇਖੋ ਜੀ, ਸਾਰੇ ਦੇਖੋ ਬੰਡਲ ਭਾਜੀ ਚੈੱਕ ਕਰੋ।
ਹਾਂਜੀ।
ਆ ਦੇਖੋ ਬੰਡਲ, ਸਾਰੇ ਬੰਡਲ ਚੈੱਕ ਕਰੋ ਜੀ।
ਲਓ। ਹਾਂਜੀ ਹਾਂਜੀ।
ਆ ਦੇਖੋ, ਆ ਵਚਿੱਤਰਾ ਦਾ ਸੂਟ ਭਾਜੀ ਚੈੱਕ ਕਰੋ। ਬਾਜ਼ਾਰ ਵਿਕਦਾ ਵਚਿੱਤਰਾ ਦਾ ਸੂਟ ਸਾਢੇ ਅੱਠ ਸੌ ਰੁਪਏ, ਆਪਾਂ ਵਚਿੱਤਰਾ ਕਰੇਪ ਦਾ ਸੂਟ ਦੇ ਦੇਣਾ ਤਿੰਨ ਸੌ ਤੇ ਪੰਜਾਹ ਰੁਪਏ ਦਾ ਭਾਜੀ ਸੂਟ।
ਹਾਂਜੀ। ਲਓ ਜੀ, ਸਾਢੇ ਤਿੰਨ ਸੌ ਦਾ।
ਭਾਈ ਚੈੱਕ ਕਰੋ, ਤਿੰਨ ਸੌ ਪੰਜਾਹ ਰੁਪਏ ਦਾ ਸੂਟ।
ਠੀਕ ਆ ਜੀ।
ਇਹ ਦੇਖੋ, ਚੈੱਕ ਕਰੋ, ਚੁੰਨੀ ਕੱਢੀ ਨਾਲ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ।
ਹਾਂਜੀ ਹਾਂਜੀ।
ਡਿਜ਼ਾਈਨ ਚੈੱਕ ਕਰੋ, ਵਚਿੱਤਰਾ ਦਾ ਸੂਟ ਹੈ ਭਾਜੀ।
ਹਾਂਜੀ
ਇਹ ਦੇਖੋ ਭਾਜੀ, ਹੈਂਡ ਵਰਕ ਲਈ ਸੂਟ ਭਾਜੀ। ਮੈਂ ਕਹਿੰਦਾ ਐਂਡ ਕਰਾਈ ਆਈਟਮਾਂ ਨੇ। ਲਖਨਊ ਹੈਂਡ ਵਰਕ ਦਾ ਸੂਟ ਹੈ ਭਾਜੀ।
ਹਾਂਜੀ।
ਇਹ ਦੇਖੋ, ਕੋਈ ਪਿਓਰ ਦੇਖੋ ਜੀ, ਪਿਓਰ ਕਰੇਪ ਦਾ ਸੂਟ ਹੈ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਭਾਜੀ।
ਲਓ ਜੀ।
ਭਾਈ ਇੰਨੀ ਕੁਆਂਟੀਟੀ ਕਿੱਥੇ ਨੇ ਹਾਲੇ। ਸਾਡਾ ਇਹ ਦੇਖੋ ਬੇਸਮੈਂਟ ਹੈ, ਉਸ ਤੋਂ ਸੈਕਿੰਡ ਫਲੋਰ ਹੈ, ਥਰਡ, ਕਿੰਨਾ ਮਾਲ ਪਿਆ ਭਾਜੀ, ਕਿੰਨੀ ਵੈਰਾਈਟੀ ਪਈ ਹੈ।
ਹਾਂਜੀ ਹਾਂਜੀ।
ਤੁਸੀਂ ਐਂਡ ਕਰਾਤੀ ਹੈ ਭਾਜੀ ਵੈਰਾਈਟੀ ਦੇ ਰੇਟਾਂ ਦੇ ਵਿੱਚ ਆਪਾਂ।
ਹਾਂਜੀ ਹਾਂਜੀ। ਲਓ ਜੀ।
ਇਹ ਦੇਖੋ,
ਲਓ ਜੀ।
ਪੂਰੇ ਔਰਗੈਂਜ਼ਾ ਦੇ ਸੂਟ ਨਾਲ ਭਾਜੀ, ਦੁਪੱਟੇ ਨਾਲ ਪੰਦਰਾਂ ਪੰਦਰਾਂ ਸੂਟ ਵਿਕਦਾ, ਆਪਾਂ ਰੇਟ ਦੇ ਦੇਣਾ ਇਦਾਂ ਦੀ ਆਈਟਮਾਂ ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ ਨਹੀਂ, ਰੇਟ ਮਿਲਣਾ ਸਿਰਫ ਪੰਜ ਸੌ ਪੰਜਾਹ ਰੁਪਏ ਜੀ।
ਹਾਂਜੀ ਹਾਂਜੀ।
ਚੱਕੋ ਕੋਈ ਤੇ ਅਗਰ ਤੁਸੀਂ ਵਿੰਟਰ ਦੀ ਆਈਟਮਾਂ ਲੈਣੀਆਂ, ਇਹ ਦੇਖੋ ਪ੍ਰਿੰਟ ਦੇ ਉੱਤੇ ਵਿੰਟਰ ਦੇ ਘੇਰੇ, ਪ੍ਰਿੰਟ ਦੇ ਉੱਤੇ ਮੋਟੇ ਮਾਲ ਭਾਜੀ ਆ ਗਏ ਹੋਏ ਆ।
ਲਓ ਜੀ, ਪੰਜ ਸੌ ਪੰਜਾਹ ਰੁਪਏ। ਹਾਂਜੀ ਹਾਂਜੀ।
ਦੇਖੋ ਇਹ ਸਾਰੇ ਪਿਓਰ ਪ੍ਰਿੰਟ ਦੇ ਉੱਤੇ ਮੋਟੇ ਮਾਲ ਆ ਗਏ ਆ। ਦੇਖੋ ਇਹ ਦੇਖੋ, ਇਹ ਬਾਜ਼ਾਰ ਵਿਕਦਾ ਪੰਦਰਾਂ ਪੰਦਰਾਂ ਸੂਟ ਵਿੰਟਰ ਦੇ ਉੱਤੇ ਘੇਰੇ ਦੀ ਕਢਾਈਆਂ ਵਾਲੇ ਸੂਟ ਦੇਖੋ, ਨਾਲ ਪ੍ਰਿੰਟ ਮਸਲੀਨ ਦੇ ਦੁਪੱਟੇ।
ਓਕੇ। ਹਾਂਜੀ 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 ਹਾਂਜੀ।
ਇੱਦਾਂ ਦੇ ਸੂਟ ਤੁਹਾਨੂੰ ਬੜੇ ਹੀ ਘੱਟ ਰੇਟ 'ਚ ਮਿਲ ਜਾਣੇ ਭਾਜੀ। ਮੈਂ ਦੇਖੋ ਭਾਜੀ, ਚੀਜ਼ਾਂ ਚੈੱਕ ਕਰੋ, ਇਹ ਫੈਂਸੀ ਸੂਟ ਹੈ ਭਾਜੀ ਬਹੁਤ ਹੀ ਲੈਸ ਰੇਟਾਂ 'ਚ। ਇਸ ਤੋਂ ਇਲਾਵਾ ਤੁਸੀਂ ਵੈਲਵਟ ਦੇ ਸੂਟ ਲੈਣੇ ਆ, ਇਹ ਦੇਖੋ ਇੱਦਾਂ ਦੇ ਪਸ਼ਮੀਨੇ ਦੇ ਸੂਟ ਲੈਣੇ ਆ।
ਓਕੇ ਜੀ।
ਦੇਖੋ ਮਾਲ ਦੇਖੋ ਕਿੰਨਾ ਭਾਜੀ, ਵੈਰਾਈਟੀ ਦੇਖੋ, ਕਸਟਮਰ ਇੱਦਾਂ ਲਿਫਾਫੇ ਬੰਨ੍ਹ ਕੇ ਲੈ ਕੇ ਜਾ ਰਹੇ ਆ। ਇਹ ਸ਼ਾਲ ਸੂਟ ਦੇਖੋ, ਪੂਰੇ ਸ਼ਾਲ ਸੂਟ ਭਾਜੀ ਦੋ ਸੌ ਪੰਜਾਹ ਰੁਪਏ ਦੀ ਰੇਂਜ 'ਚ ਸ਼ਾਲ ਸੂਟ।
ਹਾਂਜੀ ਹਾਂਜੀ ਹਾਂਜੀ
ਇਹ ਦੇਖੋ ਪਿਓਰ ਪਸ਼ਮੀਨੇ ਦੇ ਸੂਟ ਭਾਜੀ ਦੇਖ ਕਰੋ, ਦੋ ਸੌ ਨੱਬੇ ਦੀ ਰੇਂਜ, ਦੋ ਸੌ ਪਝੱਤਰ ਰੁਪਏ ਦੀ ਰੇਂਜ 'ਚ ਸ਼ਾਲ ਸੂਟ ਭਾਜੀ ਭਾਰੇ ਪਸ਼ਮੀਨੇ ਦੇ।
ਹਾਂਜੀ।
ਮਤਲਬ ਆਈਟਮਾਂ ਐਂਡ ਹੈ ਜੀ ਭਾਜੀ। ਹੈਲੋ ਵੀਹ ਘੇਰੇ, ਵੀਹ ਘੇਰੇ ਲੈ ਗਲੇ, ਅੱਠ ਅੱਠ ਸੌ ਦੇ ਸੂਟ ਤਿੰਨ ਸੌ ਪੰਜਾਹ ਰੁਪਏ। ਮਤਲਬ ਗੱਲ ਨੋਰਮਲ ਦੇਣ ਲੈਣ ਵਾਲੇ ਸੂਟ ਤੁਹਾਡਾ ਜੇ ਤੁਹਾਡਾ ਦੇਣ ਲੈਣ ਦੇ ਕੱਪੜਾ ਵੀ ਪੱਚੀ ਹਜ਼ਾਰ ਦਾ ਬਣਨਾ, ਸੱਚੀ ਦਾ ਦਸ ਹਜ਼ਾਰ ਚ ਬਣ ਜਾਣਾ ਉਹ ਸੂਟ, ਤੁਸੀਂ ਆਪ ਹਿਸਾਬ ਲਾ ਲਓ।
ਠੀਕ ਆ ਜੀ।
ਹੈਲੋ ਤਿੰਨ ਸੌ ਪੰਜਾਹ ਰੁਪਏ ਦੀ ਰੇਂਜ। ਹੈਲੋ ਰਾਜਾ ਰਾਣੀ ਵਾਲੇ ਸੂਟ ਭਾਜੀ, ਰਾਜਾ ਰਾਣੀ ਵਾਲੇ ਸੂਟ ਵੀ ਤੁਹਾਨੂੰ ਸਾਢੇ ਛੇ ਸੌ, ਛੇ ਸੌ ਪਚਾਨਵੇਂ ਤੋਂ ਸਟਾਰਟ ਕਰ ਦੇਣੇ ਆਪਾਂ, ਛੇ ਸੌ ਪਚਾਨਵੇਂ ਤੋਂ ਇੱਦਾਂ ਦੇ ਸੂਟ ਰਾਜਾ ਰਾਣੀ ਵਾਲੇ ਜਿਹੜੇ ਬਾਜ਼ਾਰ ਪੰਦਰਾਂ ਪੰਦਰਾਂ ਸੌ ਵਿਕਦੇ ਆ ਨਾ, ਹਜ਼ਾਰ ਹਜ਼ਾਰ ਬਾਰਾਂ ਸੌ ਵੇਚੀ ਜਾਂਦੇ ਆ।
ਲਓ ਲਓ ਜੀ, ਰਾਜਾ ਰਾਣੀ ਵਾਲੇ ਆ ਗਏ। ਠੀਕ ਆ ਜੀ, ਠੀਕ ਆ ਜੀ। ਹਾਂਜੀ ਹਾਂਜੀ।
ਇੱਦਾਂ ਦੇ ਸੂਟ ਆਪਾਂ ਛੇ ਸੌ ਪਚਾਨਵੇਂ ਰੁਪਏ ਤੋਂ ਸਟਾਰਟ ਕਰ ਦੇਣੇ ਭਾਜੀ ਰਾਜਾ ਰਾਣੀ ਵੀ।
ਲਓ ਜੀ।
ਇਹ ਦੇਖੋ ਚੈੱਕ ਕਰੋ ਭਾਈ, ਪੀਸ ਦਿਖਾਓ ਇਹਦਾ ਰਾਜਾ ਰਾਣੀ ਦਾ, ਓਰੀਜਨਲ ਪੀਸ ਪਿਆ ਆਪਣੇ ਕੋਲ, ਡੁਪਲੀਕੇਟ ਕੱਪੜੇ ਨਹੀਂ ਹੈਗੇ।
ਓਕੇ ਓਕੇ। ਲਓ ਜੀ, ਰਾਜਾ ਰਾਣੀ ਵਾਲੇ।
ਅੱਧੇ ਦਿਖਾ ਦੇਣੇ। ਬੈਠੇ ਦੂਰ ਦੇਖੋ ਮਾਲ ਦੇਖ ਰਹੇ ਨੇ, ਵੇਚਣ ਵਾਸਤੇ ਮਾਲ ਲੈ ਕੇ ਜਾ ਰਹੇ, ਦੇਣ ਲੈਣ ਵਾਸਤੇ ਲੈ ਰਹੇ ਕੱਪੜੇ, ਹਰ ਤਰ੍ਹਾਂ ਦੇ ਇਹਨਾਂ ਨੇ ਵੇਚਣ ਵਾਸਤੇ ਲੈਣਾ, ਵਿਆਹ ਸ਼ਾਦੀ ਵਾਸਤੇ ਕੱਪੜਾ ਲੈਣਾ।
ਹਾਂਜੀ।
ਇਹ ਦੇਖੋ ਕਿੰਨਾ ਮਾਲ ਲੈ ਕੇ ਜਾ ਰਹੇ ਆ।
ਠੀਕ ਹੈ ਜੀ।
ਉਸ ਤੋਂ ਇਲਾਵਾ ਕੁਆਂਟੀਟੀ ਚੈੱਕ ਕਰੋ ਭਾਜੀ ਹੋਲਸੇਲ ਦੇ ਵਿੱਚ, ਕੋਈ ਐਨ ਇੱਕ ਇੱਕ ਸੈੱਟ ਹੈ, ਇੱਕ ਨਾਲ ਦਾ ਭਾਜੀ ਜਿੰਨੇ ਲੱਖ ਦਾ ਕੱਪੜਾ ਲੈਣਾ ਉਹ ਵੀ ਮਿਲੇਗਾ, ਪੰਜਾਹ ਹਜ਼ਾਰ ਦਾ ਲੈਣਾ, ਜਿੰਨਾ ਮਰਜ਼ੀ ਮਾਲ ਲੈ ਜਾਓ।
ਹਾਂਜੀ ਹਾਂਜੀ।
ਇਹ ਦੇਖੋ ਇੱਕ ਨਾਲ ਦੇ ਪੰਜਾਹ ਪੰਜਾਹ ਸੈੱਟ ਪਏ ਭਾਜੀ।
ਠੀਕ ਹੈ ਜੀ। ਲਓ ਜੀ।
ਇਹ ਦੇਖੋ ਗੋਡਾਊਨ ਕਿੰਨੀ ਵੈਰਾਈਟੀ ਭਾਜੀ, ਇਹ ਅਸਲੀ ਹੋਲਸੇਲਰ ਦੀ ਨਿਸ਼ਾਨੀ ਕਿ ਕੁਆਂਟੀਟੀ ਚੈੱਕ ਕਰੋ।
ਹਾਂਜੀ।
ਇੱਕ ਨਾਲ ਦੇ ਤਾਂ ਅਸੀਂ ਦੋ ਸੌ ਦਾ ਸੂਟ ਹੀ ਲੈਣਾ, ਦੋ ਹਜ਼ਾਰ ਦਾ ਸੂਟ ਹੀ ਲੈਣਾ, ਅੱਧੇ ਰੇਟ 'ਚ ਮਿਲਣਾ।
ਠੀਕ ਹੈ ਜੀ, ਠੀਕ ਹੈ ਜੀ।
ਆਣਾ ਕਿੱਥੇ? ਸੱਚੀਦਾਨੰਦ ਸਿਲਕ ਸਟੋਰ ਲੁਧਿਆਣਾ ਦੇ ਭਾਈ, ਚੈੱਕ ਕਰੋ ਵੈਰਾਈਟੀਆਂ।
ਲਓ ਜੀ।
ਇਹ ਦੇਖੋ ਕਸਟਮਰ ਦੂਰੋਂ ਦੂਰੋਂ ਆ ਰਹੇ ਨੇ, ਜੰਮੂ ਤੋਂ ਆ ਰਹੇ, ਜੰਮੂ ਤੋਂ ਆਏ ਨੇ, ਕਿੰਨਾ ਮਾਲ ਲੈ ਕੇ ਜਾ ਰਹੇ ਦੇਖੋ।
Okay okay.
ਇਹ ਦੇਖੋ ਤੁਹਾਨੂੰ ਇੱਥੇ ਨਿਗਾਹ ਕਰਾ ਦੇਣਾ, ਇਹ ਦਿਖਾਓ ਜੀ ਆਈਟਮਾਂ। ਇਹ ਦੇਖੋ ਦਾਜਵਰੀ ਦਾ ਕੱਪੜਾ ਲੈਣਾ ਜਾਂ ਮੋਟਾ ਲੈਣਾ, ਤੁਸੀਂ ਕਾਨੀ ਪ੍ਰਿੰਟ ਵਾਲੇ ਸੂਟ ਲੈਣੇ ਆ, ਤੁਹਾਨੂੰ ਪੂਰਾ ਰਜਾ ਕੇ ਭੇਜਾਂਗੇ ਭਾਈ ਅੱਧੋ ਰੇਟ ਦੇ ਵਿੱਚ।
ਹਾਂਜੀ। ਓਕੇ।
ਵੀਹ ਪੱਚੀ ਹਜ਼ਾਰ ਤੀਹ ਹਜ਼ਾਰ ਤੋਂ ਕੱਪੜੇ ਦਾ ਕੰਮ ਵੀ ਸਟਾਰਟ ਕਰ ਸਕਦੇ ਹੋ ਤੁਸੀਂ, ਬਾਕੀ ਤੁਹਾਡਾ ਬਜਟ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਮਾਲ ਲੈ ਕੇ ਜਾਓ, ਕੰਮ ਸਟਾਰਟ ਕਰੋ ਭਾਜੀ।
ਹਾਂਜੀ ਹਾਂਜੀ।
ਇਹ ਗਾਰੰਟੀ ਲੈਣਾ ਭਾਜੀ, ਦਸ ਪੰਦਰਾਂ ਮਹੀਨੇ ਦੇ ਅੰਦਰ ਡਬਲ ਪੈਸੇ ਹੋਣਗੇ ਤੁਹਾਡੇ, ਨਾ ਹੋਣਗੇ ਤਾਂ ਗੱਲ ਕਰਿਓ, ਜੋ ਕਿ ਜਿਹੜਾ ਰੇਟ ਤੇ ਤੁਹਾਨੂੰ ਕੱਪੜਾ ਦੇ ਦੇਣਾ, ਰੇਟ ਤੁਹਾਨੂੰ ਉਹ ਲਾ ਦੇਣੇ ਭਾਜੀ, ਸਾਰੇ ਓਲੇ ਖਤਮ ਕਰਾਂਗੇ।
ਹੂੰ। ਲਓ ਜੀ। ਹਾਂਜੀ ਹਾਂਜੀ।
ਇਹ ਦੇਖੋ ਪੀਸ, ਇਹ ਦੇਖੋ ਕੁੜਤੇ ਪਜਾਮੇ ਲੈਣੇ ਆ, ਕੁੜਤੇ ਪਜਾਮੇ ਸਭ ਕੁਝ ਹੈਗਾ ਭਾਜੀ ਇੱਕੋ ਛੱਤ ਤੇ।
ਲਓ ਜੀ।
ਇਹ ਦੇਖੋ ਪਿਓਰ ਕਰਸ਼ ਦਾ ਸੂਟ ਪੰਦਰਾਂ ਸੌ ਪਚਾਨਵੇਂ ਵਾਲਾ, ਰੇਟ ਮਿਲਣਾ ਪੰਜ ਸੌ ਪੰਜਾਹ ਰੁਪਏ।
ਓਕੇ ਓਕੇ। ਲਓ ਜੀ, ਪੰਜ ਸੌ ਪੰਜਾਹ ਰੁਪਏ।
ਇਹ ਦੇਖੋ ਇਹ ਦੇਖੋ ਭਾਜੀ, ਮੈਂ ਹੁਣ ਤੁਹਾਨੂੰ ਨੀਚੇ ਬੇਸਮੈਂਟ ਤੇ ਨਹੀਂ ਲੈ ਕੇ ਜਾ ਸਕਦਾ, ਰਸ਼ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ
ਇਹ ਦੇਖੋ, ਆਰਟੀਕਲ ਚੈੱਕ ਕਰੋ, ਬਰਬਰੀਆਂ ਦੇ ਕਟ ਵਰਕ ਦੇ ਸੂਟ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦੇ ਸੂਟ ਵਿਕ ਰਹੇ ਆ, ਲੇਕਿਨ ਆਪਾਂ ਰੇਟ ਦੇ ਦੇਣਾ ਅੱਧੋ ਅੱਧ ਚ ਭਾਜੀ।
ਹਾਂਜੀ। ਓਕੇ ਜੀ।
ਇੱਦਾਂ ਦੇ ਸੂਟ ਕੋਈ ਚਾਰ ਹਜ਼ਾਰ, ਕੋਈ ਪੰਜ ਹਜ਼ਾਰ ਨਹੀਂ, ਇੱਦਾਂ ਦੇ ਸੂਟ ਆਪਾਂ ਦੇ ਦੇਣੇ ਆ ਅੱਠ ਸੌ ਪੰਜਾਹ ਦੀ ਰੇਂਜ, ਸਾਢੇ ਅੱਠ ਸੌ ਦੀ ਰੇਂਜ ਭਾਜੀ।
ਲਓ ਜੀ, ਅੱਠ ਸਾਢੇ ਅੱਠ ਸੌ।
ਇੱਦਾਂ ਦੇ ਸੂਟ ਪੂਰੇ ਹੈਵੀ ਸੂਟ ਭਾਜੀ।
ਠੀਕ ਹੈ ਜੀ।
ਮੈਂ ਕਹਿੰਦਾ ਅੱਧੋ ਅੱਧ ਦਾ ਫਾਇਦਾ, ਬਾਜ਼ਾਰ ਮਿਲਣਾ ਤਿੰਨ ਹਜ਼ਾਰ ਦਾ ਸੂਟ, ਆਪਾਂ ਦੇ ਦੇਣਾ ਇੱਦਾਂ ਦਾ ਸੂਟ ਸਾਢੇ ਅੱਠ ਸੌ ਦੀ ਰੇਂਜ 'ਚ।
ਠੀਕ ਹੈ, ਠੀਕ ਹੈ ਜੀ। ਹਾਂਜੀ
ਹੁਣ ਦੇਖੋ ਪੀਸ ਭਾਜੀ, ਬਾਜ਼ਾਰ ਤਿੰਨ ਹਜ਼ਾਰ ਚਾਰ ਹਜ਼ਾਰ ਤੋਂ ਘੱਟ ਦੇਵੇ, ਸੂਟ ਫ੍ਰੀ ਲਾਉਂਗਾ ਭਾਜੀ।
ਹਾਂਜੀ, ਸਹੀ ਗੱਲ ਹੈ ਜੀ।
ਇਹ ਵਾਲਾ ਪਿਓਰ ਫੈਂਸੀ ਸੂਟ ਹੈ ਭਾਜੀ, ਐਂਡ ਪੂਰੀ ਹੋਣੀ ਹੈ ਤੇ ਐਂਡ ਪੂਰੀ ਹੋਏਗੀ।
ਹਾਂਜੀ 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 ਹਾਂਜੀ
ਹੈਲੋ, ਵਰੀਆਂ ਵਾਲੇ ਸੂਟ ਲੈਂਦੇ ਨਾ ਬਾਜ਼ਾਰ 'ਚ, ਕੋਈ ਕਹਿੰਦੇ ਮੈਂ ਤਿੰਨ ਹਜ਼ਾਰ ਲੈ ਆਇਆ, ਕੋਈ ਚਾਰ ਹਜ਼ਾਰ ਲੈ ਆਇਆ।
ਹਾਂਜੀ।
ਇੱਦਾਂ ਦੇ ਸੂਟ ਆਪਾਂ ਤੁਹਾਨੂੰ ਹਜ਼ਾਰ ਤੋਂ ਸਟਾਰਟ ਕਰ ਦੇਣੇ ਆ, ਹਜ਼ਾਰ ਅੱਠ ਸੌ ਸੱਤ ਸੌ ਸਟਾਰਟ ਕਰ ਦੇਣੇ ਸੱਤ।
ਲਓ ਜੀ, ਲਓ ਜੀ, ਅੱਠ ਸੱਤ ਸੌ, ਅੱਠ ਸੌ ਤੋਂ ਸੱਤ ਸੌ ਸਟਾਰਟ ਹੋ ਜਾਣਾ।
ਇੱਦਾਂ ਦੀਆਂ ਚੀਜ਼ਾਂ। ਇਹ ਦੇਖੋ, ਪੂਰੇ ਭਾਰੇ ਦੁਪੱਟੇ ਨਾਲ ਚੱਕੀ ਚੱਲੋ ਬਸ ਵੈਰਾਈਟੀਆਂ।
ਠੀਕ। ਹਾਂਜੀ ਹਾਂਜੀ
ਸੋਬਰ ਆਈਟਮਾਂ ਮਿਲਣਗੀਆਂ, ਗਰਲਿਸ਼ ਵੀ ਮਿਲਣਗੀਆਂ। ਇਹ ਦੇਖੋ, ਜ਼ੂਮ ਕਰਕੇ ਦਿਖਾਈ ਚੱਲਿਓ ਬਸ ਡਿਜ਼ਾਈਨ।
ਹਾਂਜੀ ਹਾਂਜੀ ਹਾਂਜੀ।
ਇਹ ਗਲਾਸ ਔਰਗੈਂਜਾ ਦਾ ਭਾਜੀ ਸੂਟ ਬਾਜ਼ਾਰ ਵਿਕਦਾ ਪੰਦਰਾਂ ਸੌ ਸੋਲਾਂ ਸੌ, ਆਪਾਂ ਇੱਦਾਂ ਦੀ ਰੇਟ ਦੇ ਦੇਣਾ ਸਿਰਫ ਪੰਜ ਸੌ ਪਚਾਨਵੇਂ ਰੁਪਏ।
ਲਓ ਜੀ। ਹਾਂਜੀ। ਪੰਜ ਸੌ ਪਚਾਨਵੇਂ।
ਚੱਕੋ ਭਾਜੀ ਸੈੱਟ।
ਠੀਕ ਹੈ ਜੀ।
ਹਲੋ, ਮੈਂ ਕਹਿੰਦਾ ਭਾਜੀ ਮਾਲ ਲੈਣ ਆਓਗੇ ਨਾ, ਬਸ ਤੁਹਾਨੂੰ ਮਨ ਖੁਸ਼ ਹੋ ਕਰਾ ਕੇ ਭੇਜਾਂਗੇ।
ਹਾਂਜੀ।
ਲੱਖ ਲੈ ਕੇ ਆਓਗੇ ਨਾ, ਪੰਜਾਹ ਵਾਪਸੀ ਕਾਪੀ ਲੈ ਕੇ ਜਾਓਗੇ, ਕਪੜਾ ਲੱਖ ਦਾ ਹੀ ਦਵਾਂਗੇ।
ਠੀਕ ਹੈ ਜੀ।
ਹੈਲੋ, ਦੁਪੱਟੇ ਚੈੱਕ ਕਰੋ, ਪਿਓਰ ਫੈਂਸੀ ਕੱਪੜੇ, ਤੁਸੀਂ ਵੀਡੀਓ 'ਚ ਨਹੀਂ ਦੇਖ ਪਾ ਰਹੇ।
ਹਾਂਜੀ ਹਾਂਜੀ ਹਾਂਜੀ।
ਪਿਓਰ ਫੈਂਸੀ ਕੱਪੜੇ ਆ ਭਾਜੀ ਕਰਸ਼ ਦੇ, ਜਿਹੜੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਸੂਟ ਵਿਕਦੇ ਆ, ਲੇਕਿਨ ਆਪਾਂ ਇੱਦਾਂ ਦੇ ਸੂਟ ਤੁਹਾਨੂੰ ਹਜ਼ਾਰ ਅੱਠ ਸੌ ਤੱਕ ਦੀ ਰੇਂਜ 'ਚ, ਅੱਠ ਸੌ ਤੋਂ ਲੈ ਕੇ ਹਜ਼ਾਰ ਦੀ ਰੇਂਜ 'ਚ ਦੇ ਦੇਣੇ ਆ, ਜਿਹੜੇ ਤਿੰਨ ਤਿੰਨ ਹਜ਼ਾਰ ਦੇ ਸੂਟ ਵਿਕਦੇ ਭਾਜੀ।
ਲਓ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਪੂਰੇ ਦੁਪੱਟੇ ਵੀ ਚੈੱਕ ਕਰੋ ਇਹਦੇ, ਦਿਖਾ ਦਿਓ ਧਿਆਨ ਨਾਲ।
ਹਾਂਜੀ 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 ਹਾਂਜੀ।
ਇਹ ਪੂਰੇ ਦੁਪੱਟੇ ਨੇ ਕਰਸ਼ ਦੇ, ਪੂਰੇ ਫੈਂਸੀ ਸੂਟ ਹੈ। ਲਿਓ ਜੀ, ਹਰ ਤਰ੍ਹਾਂ ਦੇ ਆਰਟੀਕਲ, ਹਰ ਤਰ੍ਹਾਂ ਦੀ ਆਈਟਮਾਂ ਸੱਚੀਦਾਨੰਦ ਸਿਲਕ ਸਟੋਰ ਤੇ ਭਾਜੀ। ਪੈਂਟਾਂ ਸ਼ਰਟਾਂ ਲੈਣੀਆਂ ਦੇਣ ਲੈਣ ਵਾਸਤੇ, ਕੁੜਤੇ ਪਜਾਮੇ ਲੈਣੇ, ਉਹ ਵੀ ਤੁਹਾਨੂੰ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਭਾਜੀ ਆਪਣੇ ਕੋਲ ਸਟਾਰਟ ਹੈ।
ਓਕੇ ਜੀ।
ਹਾਈ ਰੇਂਜ ਜਿੰਨੀ ਮਰਜ਼ੀ ਲੈ ਲਓ,
ਠੀਕ ਹੈ ਜੀ।
ਹੋਲਸੇਲ ਦੇ ਰੇਟ 'ਚ ਹੈ। ਦੇਖੋ ਭਾਜੀ, ਚੈੱਕ ਕਰੋ, ਲਓ ਜੀ ਚੈੱਕ ਕਰੋ, ਪੂਰੇ ਭਾਜੀ ਐਂਡ ਐਂਡ ਪਿਓਰ ਸਲਵਾਰਾਂ ਕਰੇਪ ਦੀਆਂ, ਨਾਲੇ ਕੋਈ ਹਲਕੀ ਸਲਵਾਰ ਨਹੀਂ।
ਲਓ ਜੀ, ਕਲੈਕਸ਼ਨ ਬਹੁਤ ਆ ਨਾ। ਹਾਂਜੀ ਹਾਂਜੀ। ਠੀਕ ਹੈ ਜੀ।
ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਦੇ ਸੂਟ ਵਿਕਦੇ ਭਾਜੀ, ਹਜ਼ਾਰ ਤੋਂ ਸਟਾਰਟ ਹੈ ਜੀ।
ਹਾਂਜੀ।
ਇੱਦਾਂ ਦੀ ਆਈਟਮ ਆਪਣੇ ਕੋਲ, ਇੱਦਾਂ ਦੀ ਆਈਟਮ ਹਜ਼ਾਰ ਤੋਂ ਸਟਾਰਟ ਹੈ।
ਠੀਕ ਹੈ ਜੀ।
ਦੇਖੋ ਦੁਪੱਟੇ ਭਾਜੀ ਨਾਲ, ਚੈੱਕ ਕਰੋ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਪਿੱਛੇ ਦੇਖੋ ਸਟਾਕ ਭਾਜੀ, ਥੋੜਾ ਨਿਗਾਹ ਕਰਾ ਦਿਓ ਅੱਗੇ ਆ ਕੇ।
ਲਓ ਜੀ।
ਦੇਖੋ ਭਾਜੀ, ਹੈਲੋ, ਕਟਵਰ ਘੇਰਾ ਭਾਜੀ ਪੰਦਰਾਂ ਸੌ ਪਚਾਨਵੇਂ ਵਾਲਾ, ਸਿਰਫ ਰੇਟ ਮਿਲਣਾ ਦਾ ਹੈਲੋ ਛੇ ਸੌ ਪੰਜਾਹ ਰੁਪਏ ਦੇ ਵਿੱਚ ਭਾਜੀ, ਕਰਸ਼ ਕਟਵਰ ਘੇਰਾ।
ਲਓ ਜੀ। ਹਾਂਜੀ। ਲਓ ਜੀ, ਛੇ ਸੌ ਪੰਜਾਹ ਰੁਪਏ। ਠੀਕ ਹੈ ਜੀ।
ਮੈਂ ਕਹਿੰਦਾ ਕਿੰਨੀਆਂ ਵੈਰਾਈਟੀਆਂ ਭਾਈ, ਅੱਠ ਵਜੇ ਆਓਗੇ ਨਾ ਭਾਜੀ ਤੇ ਸ਼ਾਮ ਦੇ ਅੱਠ ਵੱਜ ਜਾਣਗੇ, ਵੈਰਾਈਟੀ ਨਹੀਂ ਖਤਮ ਹੋਣੀ।
ਠੀਕ ਹੈ ਜੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ, ਚਾਹੇ ਤੁਸੀਂ ਮੋਟਾ ਮਾਲ ਲੈਣਾ ਮੇਰੇ ਭੈਣ ਭਰਾਵਾਂ ਨੇ ਵੇਚਣ ਵਾਸਤੇ, ਗਰਮ ਵੈਰਾਈਟੀ ਲੈਣੀ ਹੈ, ਸਰਦੀ ਵਾਲੀ ਲੈਣੀ ਹੈ, ਪਾਰਟੀ ਵੇਅਰ ਲੈਣੀ ਹੈ, ਸ਼ਾਮ ਤੱਕ ਪੰਜ ਸੌ ਹਜ਼ਾਰ ਡਿਜ਼ਾਈਨ ਪਿਆ ਭਾਜੀ, ਵੈਰਾਈਟੀ ਨਹੀਂ ਖਤਮ ਹੋਣੀ ਭਾਜੀ,
ਹਾਂਜੀ ਹਾਂਜੀ ਹਾਂਜੀ। ਠੀਕ ਠੀਕ ਹੈ ਜੀ।
ਇੰਨੀ ਵੈਰਾਈਟੀ ਮਿਲ ਜੇਗੀ ਛੇ ਸੌ ਪੰਜਾਹ ਰੁਪਏ ਦੇ ਰੇਂਜ 'ਚ ਭਾਜੀ। ਇੱਦਾਂ ਦੇ ਸੂਟ ਦੇਖੋ, ਚੈੱਕ ਕਰੋ, ਪੰਦਰਾਂ ਪੰਦਰਾਂ ਸੌ ਦੇ ਸੂਟ।
ਲਓ ਜੀ, ਛੇ ਸੌ ਪੰਜਾਹ ਰੁਪਏ। ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਤੁਸੀਂ ਨੀਚੇ ਆ ਕੇ ਜ਼ੂਮ ਕਰਕੇ ਇੱਦਾਂ ਦਿਖਾ ਦਿਓ, ਰਸ਼ ਬੋਰਡ ਹੈ ਨੀਚੇ, ਬੇਸਮੈਂਟ 'ਚ ਨਹੀਂ ਦਿਖਾ ਸਕਦੇ।
ਲਓ ਜੀ।
ਇਹ ਦੇਖੋ ਆਈਟਮਾਂ, ਜੋਰਜੱਟ ਲੈਣੀ ਹੈ ਭਾਜੀ ਵੀਡੀਓ ਜੀ, ਚੈੱਕ ਕਰੋ ਜੀ।
ਹਾਂਜੀ
ਆਪਾਂ ਉੱਪਰਲੇ ਸੈਕਸ਼ਨ ਤੇ ਆ ਗਏ, ਇੱਥੇ ਤੁਹਾਨੂੰ ਸਾਰੀਆਂ ਪਿਓਰ ਦੀਆਂ ਆਈਟਮਾਂ ਮਿਲ ਜਾਣਗੀਆਂ, ਹੈਂਡ ਵਰਕ ਦੀਆਂ, ਦਾਜਵਰੀ ਦੇ ਕੱਪੜੇ, ਹੈਂਡ ਵਰਕ ਦੇ ਸੂਟ ਭਾਈ ਚੈੱਕ ਕਰੋ, ਸਾਰੇ ਪਿਓਰ ਦੇ ਹੈਂਡ ਵਰਕ ਦੇ ਸੂਟ ਹੈ, ਪੂਰੇ ਲਖਨਊ ਦੇ ਕੰਮ ਕੀਤੇ ਆ ਭਾਜੀ, ਪੂਰੇ ਪੰਜਾਬ ਦੀ ਗਰੰਟੀ ਹੈ, ਸਾਡੇ ਤੋਂ ਸਸਤਾ ਕੋਈ ਦਾਜਵਰੀ ਦਾ ਕੱਪੜਾ ਨਹੀਂ ਬਣਾਏਗਾ।
ਹਾਂਜੀ। ਲਓ ਜੀ। ਹਾਂਜੀ। ਓਕੇ ਜੀ।
ਇੰਨੇ ਰੇਟ ਘੱਟ ਦੇਵਾਂਗੇ ਤੁਹਾਨੂੰ, ਸਸਤਾ ਜੇ ਲੱਖ ਦਾ ਕੱਪੜਾ ਪੰਜਾਹ ਹਜ਼ਾਰ ਚ ਹੀ ਦੇਣਾ, ਅੱਧੋ ਅੱਧਾ ਫਾਇਦਾ ਕਰਾਵਾਂਗੇ ਸੱਚਦਾਨੰਦ ਸਿਲਕ ਸਟੋਰ ਦਾਜਵਰੀ ਦਾ ਵੀ।
ਹਾਂਜੀ। ਠੀਕ ਹੈ ਜੀ।
ਐਦਾਂ ਦੇ ਸੂਟ ਦੀ ਹਜ਼ਾਰ ਰੁਪਏ ਤੋਂ ਸਟਾਰਟ ਕਰ ਦੇਣੀ ਦਾਜਵਰੀ ਦੇ ਵੀ ਕੱਪੜੇ ਭਾਜੀ, ਹਜ਼ਾਰ ਰੁਪਏ ਤੋਂ ਭਾਜੀ ਦਾਜਵਰੀ ਦਾ ਕੱਪੜਾ ਵੀ ਸਟਾਰਟ ਹੋਇਆ ਨਾ।
ਲਓ ਜੀ, ਹਜ਼ਾਰ ਰੁਪਏ ਤੋਂ ਸਟਾਰਟ ਦਾਜਵਰੀ ਦੇ।
ਜ਼ੂਮ ਕਰਕੇ ਦਿਖਾ ਦਿਓ, ਸਾਰਾ ਹੈਂਡ ਵਰਕ ਦੱਬ ਕੇ ਪੂਰਾ ਕੰਮ ਹੈ ਜੀ। ਇਹ ਇਹ ਸਾਰੇ ਫੈਂਸੀ ਬ੍ਰਾਈਡਲ ਆਰਟੀਕਲ ਨੇ, ਲਖਨਊ ਦੇ ਕੰਮ ਹੈ, ਟੋਟਲੀ ਲਖਨਊ ਦਾ ਹੈਂਡ ਵਰਕ, ਕਲਕੱਤੇ ਸਾਰੇ ਹੈਂਡ ਵਰਕ ਦੇ ਕੰਮ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਪਿਓਰ ਦੇ ਸੂਟ ਹੈ ਭਾਜੀ, ਚੈੱਕ ਕਰਿਓ, ਅੱਡੇ ਦੇ ਕੰਮ।
ਹਾਂਜੀ।
ਆਪਾਂ ਆਰਟੀਕਲ ਪਿਓਰ ਦਾਜਵਰੀ ਵਾਲੇ ਕੱਪੜੇ ਵੀ ਆਪਾਂ ਹਜ਼ਾਰ ਰੁਪਏ ਤੋਂ ਸਟਾਰਟ ਕਰ ਦੇਣੇ ਆ।
ਲਓ ਜੀ।
ਫੈਂਸੀ ਸਾਡੇ ਕੋਲ ਸਾਰੀਆਂ ਰੇਂਜਾਂ ਉੱਪਰ ਤੱਕ ਹੈਗੀਆਂ, ਲੇਕਿਨ ਇੱਦਾਂ ਦੀ ਵੈਰਾਈਟੀ ਆਪਾਂ ਹਜ਼ਾਰ ਰੁਪਏ ਤੋਂ ਦਾਜਵਰੀ ਦੇ ਕੱਪੜੇ ਸਟਾਰਟਿੰਗ ਹੋ ਜਾਣੀ ਹੈ। ਪਿਓਰ ਦੇ ਸੂਟ ਭਾਜੀ, ਜਿਹੜੇ ਬਾਜ਼ਾਰ 'ਚ ਕਾਫੀ ਮਹਿੰਗੇ ਰੇਟ 'ਚ ਲੈ ਕੇ ਆਉਂਦੇ ਹੋ, ਸਾਡੇ ਕੋਲ ਬਹੁਤ ਹੀ ਘੱਟ ਰੇਟ 'ਚ ਮਿਲਣੇ ਭਾਜੀ ਸੱਚੀਦਾਨੰਦ ਸਿਲਕ ਸਟੋਰ ਤੇ, ਅੱਧੋ ਅੱਧਾ ਫਾਇਦਾ।
ਠੀਕ। ਹਾਂਜੀ।
ਪਿਓਰ ਦੇ ਸੂਟ ਹੈਂਡ ਵਰਕ ਵਾਲੇ, ਚੈੱਕ ਕਰੋ ਜੀ ਡਿਜ਼ਾਈਨਿੰਗ।
ਲਓ ਜੀ।
ਇਹ ਦੇਖੋ ਜੀ, ਹੈਂਡ ਵਰਕ ਵਾਲੇ ਸੂਟ ਭਾਜੀ, ਪੂਰੇ ਹੈਵੀ ਦੁਪੱਟਿਆਂ ਦੇ ਨਾਲ।
ਹਾਂਜੀ।
ਫਾਇਦਾ ਕਰਾਓ ਸੱਚੀਦਾਨੰਦ ਸਿਲਕ ਸਟੋਰ ਲੁਧਿਆਣਾ ਤੇ, ਅੱਧੋ ਅੱਧੇ ਫਾਇਦੇ। ਪਿਓਰ ਦੇ ਸੂਟ ਭਾਜੀ, ਪੂਰੇ ਫੋਰ ਸਾਈਡ ਬਾਰਡਰ, ਦੁਪੱਟੇ ਚੈੱਕ ਕਰਾਓ ਭਾਜੀ।
ਲਓ ਜੀ।
ਬ੍ਰਾਈਡਲ ਸੂਟ, ਆਪਾਂ ਬ੍ਰਾਈਡਲ ਸੂਟ ਸਟਾਰਟਿੰਗ ਕਰਨੀ ਹਜ਼ਾਰ ਰੁਪਏ ਤੋਂ ਭਾਜੀ, ਹਜ਼ਾਰ ਰੁਪਏ ਤੋਂ। ਪੂਰੇ ਪੰਜਾਬ ਦੀ ਗਰੰਟੀ ਲਵਾਂਗੇ ਅਸੀਂ, ਦਾਜਵਰੀ ਦਾ ਕੱਪੜਾ ਸਾਡੇ ਤੋਂ ਸਸਤਾ ਕੋਈ ਨਹੀਂ ਦੇ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਦੇਖੋ ਜੀ, ਗਰੰਟੀ ਲੈਂਦੇ ਆ।
ਲਓ।
ਕੁਆਲਿਟੀਆਂ ਚੈੱਕ ਕਰੋ, ਪਿਓਰ ਵਿਸਕੋਸ ਕੱਪੜੇ ਨੇ, ਸ਼ਿਮਰ ਦੇ, ਪਿਓਰ ਓਰੀਜਨਲ। ਇਹ ਦੇਖੋ ਫਰਕਾਬਾਦੀ ਸੂਟ, ਬੋਟਮ ਤੇ ਵਰਕ ਭਾਜੀ, ਸਟਾਰਟਿੰਗ ਆਪਾਂ ਹਜ਼ਾਰ ਦੀ ਕਰਨੀ ਆ ਪਿਓਰ ਦੀ ਸੂਟਾਂ ਦੀਆਂ।
ਹਾਂਜੀ ਹਾਂਜੀ। ਲਓ ਜੀ।
ਇਹ ਦੇਖੋ ਬ੍ਰਾਈਡਲ ਸੂਟ, ਲੋਕੀ ਪੰਜ ਪੰਜ ਹਜ਼ਾਰ ਤੋਂ ਕਰਦੇ ਨੇ ਸਟਾਰਟਿੰਗਾਂ, ਅਸੀਂ ਹਜ਼ਾਰ ਤੋਂ ਬ੍ਰਾਈਡਲ ਸੂਟ ਸਟਾਰਟ ਕਰ ਦੇਣੇ ਆ।
ਹਾਂਜੀ। ਹਾਂਜੀ। ਲਓ ਜੀ।
ਦੇਖੋ ਜੀ ਭਾਜੀ, ਪੋਂਚੇ ਵਰਕ, ਬਾਜੂ ਵਰਕ, ਇਹ ਦੇਖੋ ਸਲਵਾਰ ਵਰਕ।
ਹਾਂਜੀ।
ਇਹ ਭਾਜੀ ਇਹ ਚੈੱਕ ਕਰੋ, ਸਾਰਾ ਸਾਡਾ ਬ੍ਰਾਈਡਲ ਸੈਕਸ਼ਨ ਪਿਆ ਜੇ।
ਲਓ ਜੀ।
ਇਹ ਦੇਖੋ ਜੀ, ਇਹ ਸਾਰਾ ਬ੍ਰਾਈਡਲ ਸੈਕਸ਼ਨ ਹੈ, ਨੀਚੇ ਉੱਪਰ ਦੋ ਦੋ ਸੂਟ ਨਹੀਂ ਹੈਗੇ, ਇਹ ਕੁਆਂਟੀਟੀਆਂ ਪਈਆਂ ਪਈਆਂ ਬ੍ਰਾਈਡਲ ਸੈਕਸ਼ਨ ਦੇ।
ਹਾਂਜੀ ਹਾਂਜੀ।
ਇੱਧਰ ਘੁਮਾ ਦਿਓ ਭਾਜੀ, ਚੈੱਕ ਕਰੋ।
ਲਓ ਜੀ।
ਇਹ ਦੇਖੋ ਭਾਜੀ, ਕੁਆਂਟੀਟੀਆਂ ਚੈੱਕ ਕਰੋ, ਕੋਈ ਐ ਨਹੀਂ ਕਿ ਕਿੰਨਾ ਹਜ਼ਾਰਾਂ ਡਿਜ਼ਾਈਨ ਪਿਆ ਭਾਜੀ।
ਹਾਂਜੀ ਹਾਂਜੀ। ਲਓ
ਸਵੇਰ ਦੇ ਸ਼ਾ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਆ ਜਾਓ, ਵੈਰਾਈਟੀ ਨਹੀਂ ਖਤਮ ਹੋਣੀਆਂ।
ਲਓ ਵੀ।
ਇਹ ਦੇਖੋ ਭਾਜੀ, ਪਿਓਰ ਦੇ ਸੂਟ, ਬੋਟਮ ਵਰਕ, ਬਾਜੂ ਵਰਕ, ਟਾਈ ਐਂਡ ਡਾਈ ਵਾਲੇ ਸੂਟ ਭਾਈ, ਚੈੱਕ ਕਰੋ ਆਰਟੀਕਲ।
ਹਾਂਜੀ।
ਫਟਾਫਟ ਵਿਜ਼ਿਟ ਕਰੋ, ਚਾਹੇ ਤੁਸੀਂ ਜਿੱਥੋਂ ਮਰਜ਼ੀ ਵੀਡੀਓ ਦੇਖ ਰਹੇ ਹੋ, ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਪੰਜਾਬ ਮੰਡੀ। ਜੇ ਤੁਸੀਂ ਕੱਪੜੇ ਦਾ ਕੰਮ ਵੀ ਸ਼ੁਰੂ ਕਰਨਾ, ਜਿਹੜੇ ਮੇਰੇ ਭੈਣ ਭਰਾ ਕਰਦੇ ਵੀ ਪਏ ਨੇ, ਜਾਂ ਤੁਸੀਂ ਦਾਜਵਰੀ ਦਾ ਕੱਪੜਾ ਲੈਣਾ, ਫਟਾਫਟ ਵਿਜ਼ਿਟ ਕਰਨਾ।
ਹਾਂਜੀ।
ਜੇ ਕੰਮ ਸ਼ੁਰੂ ਕਰਨਾ ਤਾਂ ਵੀ ਤੁਸੀਂ ਵੀਹ ਪੱਚੀ ਹਜ਼ਾਰ ਤੋਂ ਕੰਮ ਸ਼ੁਰੂ ਕਰ ਸਕਦੇ ਹੋ।
ਹਾਂਜੀ।
ਤੇ ਹੁਣ ਅੱਗੇ ਵਿੰਟਰ ਸੀਜ਼ਨ, ਵਿਆਹ ਸ਼ਾਦੀਆਂ ਦਾ ਸੀਜ਼ਨ ਪੂਰਾ ਵਾ, ਸਾਰੀ ਵੈਰਾਈਟੀ ਮਿਲਣੀ ਹੈ ਤੁਹਾਨੂੰ ਸਾਡੇ ਕੋਲ। ਇਹ ਪਿਓਰ ਦੀ ਆਈਟਮਾਂ ਚੈੱਕ ਕਰੋ ਭਾਜੀ, ਹੈਂਡ ਵਰਕ ਵਾਲੇ ਸੂਟ, ਬਾਜੂ ਕੱਢੀਆਂ ਹੋਈਆਂ, ਸਲਵਾਰਾਂ ਕੱਢੀਆਂ ਹੋਈਆਂ।
ਠੀਕ ਹੈ ਜੀ। ਹਾਂਜੀ।
ਇਹ ਦੇਖੋ ਭਾਜੀ, ਅੱਧੋ ਅੱਧੇ ਫਾਇਦੇ ਨੇ ਭਾਜੀ, ਪਿਓਰ ਕਰੇਪ ਦੇ ਸੂਟ ਨੇ ਇਹ। ਦੇਖੋ ਚੈੱਕ ਕਰੋ, ਇਹ ਦੇਖੋ ਬੁਟੀਕਾਂ ਵਾਲੇ ਡਿਜ਼ਾਈਨ ਭਾਜੀ, ਇਹੋ ਜਿਹੀ ਆਈਡੀਆ ਇਹੋ ਜਿਹੇ ਰੇਟਾਂ 'ਚ ਨਹੀਂ ਕੋਈ ਦੇਗਾ।
ਹਾਂਜੀ। ਠੀਕ ਹੈ ਜੀ।
ਆਪਾਂ ਬ੍ਰਾਈਡਲ ਸੂਟ ਘੱਟੋ ਘੱਟ ਰੇਟ ਤੋਂ ਸ਼ੁਰੂ ਕਰਾਂਗੇ, ਤੁਹਾਨੂੰ ਹਜ਼ਾਰ ਰੁਪਏ ਤੋਂ ਸਟਾਰਟ ਕਰਕੇ ਆਈਟਮਾਂ ਦੇ ਦੇਣੀਆਂ ਵਧੀਆ ਪਰਤੇ ਐਸਾ ਰੇਟਾਂ ਦੇ ਵਿੱਚ।
ਲਓ ਜੀ। ਠੀਕ ਹੈ ਜੀ।
ਇਹ ਦੇਖੋ ਬਰਬਰੀ ਦੇ ਸੂਟ ਭਾਜੀ, ਬੁਟੀਕਾਂ ਵਾਲੇ ਸੂਟ ਭਾਜੀ, ਚੈੱਕ ਕਰੋ।
ਹਾਂਜੀ ਹਾਂਜੀ। ਹਾਂ।
ਮੈਂ ਕਰਨਾ ਭਾਜੀ ਵੈਰਾਈਟੀ ਸਾਰੀ ਵੀਡੀਓ 'ਚ ਦਿਖਾ ਨਹੀਂ ਪਾਵਾਂਗੇ, ਸ਼ਾਪ ਤੇ ਵਿਜ਼ਿਟ ਕਰੋ, ਆਈਟਮਾਂ ਚੈੱਕ ਕਰੋ, ਕਿੰਨੀਆਂ ਆਈਟਮਾਂ ਦੇਖੋ।
ਹਾਂਜੀ।
ਇਹ ਦੇਖੋ, ਮੈਂ ਕਹਿੰਦਾ ਐਂਡ ਕਰਾ ਦੇਣੀ ਹੈ ਪੂਰੀ ਰੇਟਾਂ ਦੀ ਵੀ ਤੇ ਕੁਆਲਿਟੀਆਂ ਦੀ ਵੀ, ਅੱਧੋ ਅੱਧੇ ਫਾਇਦੇ ਕਰਾ ਦੇਣੇ ਆ।
ਲਓ ਜੀ।
ਇਹ ਦੇਖੋ ਦੁਪੱਟੇ ਵੀ ਸੋਹਣੇ ਆ ਨਾਲ ਬਾਈ, ਚੈੱਕ ਕਰੋ, ਪੂਰਾ ਹੈਂਡ ਵਰਕ ਦਾ ਸੂਟ ਆ ਬਾਈ, ਚੈੱਕ ਕਰੋ ਇੱਕ ਇੱਕ ਪੀਸ, ਪੋਂਚੇ ਕੱਢੇ ਹੋਏ ਆ, ਬਾਹਾਂ ਕੱਢੀਆਂ ਹੋਈਆਂ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਦੇਖੋ ਪੂਰੇ ਹੈਂਡ ਵਰਕ ਦੇ ਕੰਮ ਆ ਭਾਜੀ, ਪਿਓਰ ਦੇ ਕੱਪੜੇ ਆ ਸਾਰੇ। ਕੰਮ ਦਿਖਾਓ।
ਹਾਂਜੀ ਹਾਂਜੀ।
ਇਹ ਦੇਖੋ ਭਾਜੀ, ਡਿਜ਼ਾਈਨਿੰਗ ਨਾ ਪੂਰੀ ਕੈਮਰੇ 'ਚ ਪੂਰੀ ਜ਼ੂਮ ਕਰਕੇ ਦਿਖਾ ਦਿਓ ਪੀਸ, ਕਿੰਨੇ ਸੋਹਣੇ ਪੀਸ ਹੈ ਭਾਜੀ।
ਲਓ
ਇਹ ਦੇਖੋ ਭਾਜੀ, ਇਹ ਔਰਗੈਂਜਾ ਦੇ ਪੀਸ ਭਾਜੀ।
ਲਓ ਜੀ। ਹਾਂਜੀ ਹਾਂਜੀ।
ਇਹ ਦੇਖੋ, ਮਾਰਕੀਟ ਵਿਕਦਾ ਪੱਚੀ ਪੱਚੀ ਸੌ ਦਾ, ਆਪਾਂ ਇਦਾਂ ਦੇ ਸੂਟ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ ਦੇ ਦੇਣੇ ਆ।
ਠੀਕ ਆ ਜੀ।
ਤੁਸੀਂ ਚੈੱਕ ਕਰ ਲਓ। ਹਲੋ, ਡਿਜ਼ਾਈਨਿੰਗ ਤਾਂ ਭਾਈ ਸ਼ਾਮ ਤੱਕ ਨਹੀਂ ਖਤਮ ਹੋਣੀ। ਹੈਂਡ ਵਰਕ ਦੇ ਸੂਟ ਭਾਜੀ ਦੇਖੋ, ਚੈੱਕ ਕਰੋ, ਪੂਰੇ ਦੁਪੱਟੇ ਵੀ ਸੋਹਣੇ ਨਾਲ ਬੋਟਮ ਕੱਢੀ ਹੈ।
ਹਾਂਜੀ ਹਾਂਜੀ।
ਦੇਖੋ, ਲੋ, ਪਿਓਰ ਦੇ ਦੁਪੱਟੇ ਨਾਲ ਹੈਂਡ ਵਰਕ ਦੇ ਸਲਵਾਰ, ਪੱਚੀ ਪਚਾਨਵੇਂ ਵਾਲਾ ਸੂਟ ਸਿਰਫ ਪੰਦਰਾਂ ਸੌ ਦੀ ਰੇਂਜ 'ਚ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਸਰ, ਬਾਕੀ ਵਿਜ਼ਿਟ ਕਰੋ, ਵੈਰਾਈਟੀਆਂ ਲੈ ਕੇ ਜਾਓ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਭਾਜੀ।
ਹਾਂਜੀ। ਲਓ।
ਸ਼ੇਅਰ ਕਰੀ ਚੱਲਿਓ ਵੀਡੀਓ ਨੂੰ।